ਪਹਿਲੀ ਵਾਰ ਆਏ ਹੋ, ਆਉਂਦੇ ਰਹਿੰਦੇ ਹੋ, ਤੇ ਕੀ ਫਰਕ ਲੱਗਿਆ ਕੈਨੇਡਾ ਨਾਲੋਂ ਉਰੇ ਦੀ ਜੀਵਨ ਸ਼ੈਲੀ ਦੇ ਵਿੱਚ ਜਾਂ ਲੋਕਾਂ ਦੇ ਵਿਚਰਨ ਦੇ ਢੰਗ ਦੇ ਵਿੱਚ?
ਜਿਹੜੀ ਮੈਨੂੰ ਬਹੁਤ ਚੰਗੀ ਗੱਲ ਲੱਗਦੀ ਆ ਸਾਰੇ ਹੀ ਆਸਟ੍ਰੇਲੀਆ ਦੀ, ਕੈਨੇਡਾ ਦੇ ਮੁਕਾਬਲੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਅਸੀਂ ਆਏ ਆ, ਤੁਸੀਂ ਬਹੁਤ ਯੰਗ ਬੱਚੇ ਇੱਥੇ ਹੋ ਤੇ ਮੇਰੀ ਜ਼ਿਆਦਾਤਰ ਯੰਗ ਬੱਚਿਆਂ ਨਾਲ ਬਣਦੀ ਹੈ।
ਬਾਠ ਸਾਹਿਬ, ਕਿਹੜੇ ਮੈਂ ਕਹਿ ਲਵਾਂ ਵੀ ਗੁਣ ਸੀ ਜਾਂ ਟ੍ਰੇਟ ਸੀ ਵੀ ਜਿਨ੍ਹਾਂ ਨੇ ਸੁੱਖੀ ਨੂੰ ਸੁੱਖੀ ਬਾਠ ਬਣਨ ਦੇ ਵਿੱਚ, ਇੱਕ ਸਫਲ ਬਿਜਨਸਮੈਨ ਬਣਨ ਦੇ ਵਿੱਚ ਮਦਦ ਕੀਤੀ?
ਕਰਮ ਬੜੇ ਬਾਬੇ ਨੇ ਵਧੀਆ ਲਿਖੇ। ਕਰਮ ਕਿੱਦਾਂ ਵਧੀਆ ਲਿਖੇ? ਇੱਕ ਰੂਹ ਹੁੰਦੀ ਹੈ, ਇੱਕ ਰੂਹ ਮੁਹੱਬਤੀ ਰੂਹ ਹੁੰਦੀ ਹੈ। ਤੇ ਮੇਰੀ ਜ਼ਿੰਦਗੀ ਦੀ ਜਿਹੜੀ ਬਹੁਤ ਕਾਮਯਾਬੀ ਦਾ ਰਾਜ਼ ਆ, ਮੇਰੀ ਰੂਹ ਬੜੀ ਮੁਹੱਬਤ ਹੈ। ਮੈਂ ਕੋਈ ਆਪਣੀ ਸਿਫਤ ਨਹੀਂ ਕਰਦਾ। ਆਪਣਾ ਗੋਲ ਤੁਹਾਡੀ ਡਾਇਰੀ ਦੇ ਪੰਨੇ ਮੋਹਰਲੇ 6-6 ਮਹੀਨੇ ਲਈ ਭਰੇ ਹੋਣੇ ਚਾਹੀਦੇ, ਤੁਸੀਂ ਕਦੋਂ ਕੀ ਕਰਨਾ। ਜੀਵਨ ਰੂਪੀ ਜਿਹੜੀ ਪੌੜੀ ਆ, ਇਹ ਤੇ ਸਾਲ ਦੇ ਵਿੱਚ ਜੇ ਨਹੀਂ ਤਾਂ ਹਰ ਦੂਜੇ ਸਾਲ ਇੱਕ ਪੌੜਾ ਚੜ੍ਹਨਾ ਬਹੁਤ ਜ਼ਰੂਰੀ ਹੈ।
ਚੈਨਲ 7 ਸੀ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ, ਜਾਣੀ ਦੀਪ ਕੰਗ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੈ ਜੀ। ਦੋਸਤੋ, ਅੱਜ ਤੁਹਾਡੇ ਰੂਬਰੂ ਆਪਾਂ ਅਜਿਹੀ ਸ਼ਖਸੀਅਤ ਨੂੰ ਕਰਾਉਣ ਜਾ ਰਹੇ ਹਾਂ ਜਿਨ੍ਹਾਂ ਦਾ ਜਦ ਵੀ ਜ਼ਿਕਰ ਹੁੰਦਾ ਤਾਂ ਮੇਰੇ ਜ਼ਿਹਨ ਦੇ ਵਿੱਚ ਇਹ ਗੱਲ, ਇਹ ਸਤਰਾਂ ਆ ਜਾਂਦੀਆਂ ਨੇ ਕਿ ਇਹ ਜ਼ਿੰਦਗੀ ਉਧਾਰੀ ਉਸ ਰੱਬ ਤੋਂ ਲਿਆ ਏ, ਉਹਨੂੰ ਜਿੱਤ ਕੇ ਮੁੜਾਂਗੇ, ਅਸੀਂ ਹਾਰਨ ਨਹੀਂ ਆਏ। ਮੇਰੀ ਮੁਰਾਦ ਆ ਜੀ ਕੈਨੇਡਾ ਦੇ ਉੱਘੇ ਬਿਜਨਸਮੈਨ, ਸਮਾਜ ਸੇਵੀ, ਸਾਹਿਤ ਪ੍ਰੇਮੀ ਅਤੇ ਬਹੁਤ ਹੀ ਮਿਲਣਸਾਰ ਇਨਸਾਨ ਸੁੱਖੀ ਬਾਠ ਸਾਹਿਬ ਹੋਣਾਂ ਤੋਂ। ਬਾਠ ਸਾਹਿਬ, ਸਾਡੇ ਪ੍ਰੋਗਰਾਮ ਦੇ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਦੀਪ ਬੇਟਾ, ਸਭ ਤੋਂ ਪਹਿਲਾਂ ਤਾਂ ਮੈਂ 7 ਸੀ ਟੈਲੀਵਿਜ਼ਨ ਦੇ ਜਿੰਨੇ ਵੀ ਆਪਣੇ ਦਰਸ਼ਕ ਨੇ, ਉਹਨਾਂ ਨੂੰ ਮੇਰੇ ਵੱਲੋਂ, ਯਾਨੀ ਕਿ ਸੁੱਖੀ ਬਾਠ ਵੱਲੋਂ ਔਰ ਸਾਰੇ ਕੈਨੇਡਾ ਵਾਸੀਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਧੰਨਵਾਦ ਆ ਬਾਠ ਸਾਹਿਬ। ਬਾਠ ਸਾਹਿਬ, ਪਹਿਲਾਂ ਗੱਲ ਕਰਦੇ ਹਾਂ ਤੁਹਾਡੀ ਆਸਟ੍ਰੇਲੀਆ ਫੇਰੀ ਬਾਰੇ।
ਜੀ।
ਠੀਕ ਹੈ ਜੀ।
ਜੀ।
ਪਹਿਲੀ ਵਾਰ ਆਏ ਹੋ, ਆਉਂਦੇ ਰਹਿੰਦੇ ਹੋ, ਤੇ ਕੀ ਫਰਕ ਲੱਗਿਆ ਕੈਨੇਡਾ ਨਾਲੋਂ ਉਰੇ ਦੀ ਜੀਵਨ ਸ਼ੈਲੀ ਦੇ ਵਿੱਚ ਜਾਂ ਲੋਕਾਂ ਦੇ ਵਿਚਰਨ ਦੇ ਢੰਗ ਦੇ ਵਿੱਚ?
ਹਾਂ, ਬਿਲਕੁਲ ਬੇਟਾ, ਵੈਸੇ ਮੈਂ ਪਹਿਲਾਂ ਵੀ ਆਸਟ੍ਰੇਲੀਆ ਆਉਂਦਾ ਜਾਂਦਾ ਰਹਿੰਦਾ ਆ। ਬੜਾ ਚੰਗਾ ਲੱਗਦਾ ਹੈ, ਮੌਸਮ ਬੜਾ ਵਧੀਆ ਹੈ। ਮੈਂ ਪਾਰਟਿਕੂਲਰਲੀ ਬ੍ਰਿਸਬਨ ਦਾ ਜਿਹੜਾ ਮੌਸਮ ਹੈ ਨਾ, ਮੈਂ ਆਪਣੇ ਫਰੈਂਡ ਨਾਲ ਉਹਨੂੰ ਕਹਿ ਰਿਹਾ ਸੀ ਵੀ ਦੁਆ ਕਰੀਂ ਵੀ ਸਾਡਾ ਵੈਨਕੂਵਰ ਦਾ ਵੀ ਇਦਾਂ ਦਾ ਮੌਸਮ ਹੋ ਜਾਏ। ਦੂਸਰਾ ਜਿਹੜੇ ਬੱਚੇ, ਜਿਹੜੀ ਮੈਨੂੰ ਬਹੁਤ ਚੰਗੀ ਗੱਲ ਲੱਗਦੀ ਆ ਸਾਰੇ ਹੀ ਆਸਟ੍ਰੇਲੀਆ ਦੀ, ਕੈਨੇਡਾ ਦੇ ਮੁਕਾਬਲੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਅਸੀਂ ਆਏ ਆ, ਤੁਸੀਂ ਬਹੁਤ ਯੰਗ ਬੱਚੇ ਇੱਥੇ ਹੋ ਤੇ ਮੇਰੀ ਜ਼ਿਆਦਾਤਰ ਯੰਗ ਬੱਚਿਆਂ ਨਾਲ ਬਣਦੀ ਹੈ। ਸੋ ਮੈਨੂੰ ਜਿੱਧਰਲੇ ਪਾਸੇ ਮੈਂ ਦੇਖਦਾ ਆ, ਕੋਈ 10, 12, 13, 15 ਸਾਲ ਵਾਲੇ ਬੱਚੇ ਬਹੁਤ ਆਏ ਹੋਏ ਨੇ ਤੇ ਬਹੁਤ ਹੀ ਵਧੀਆ ਮੁਕਾਮ ਆਪਣੇ ਤੇ ਪਹੁੰਚ ਰਹੇ ਨੇ ਪੜ੍ਹਾਈਆਂ ਕਰਕੇ, ਵਧੀਆ ਵਧੀਆ ਜੌਬਾਂ ਬੜੀਆਂ ਕ੍ਰੀਏਟ ਕੀਤੀਆਂ ਹੋਈਆਂ ਨੇ, ਬੜੀ ਰਿਸਪੈਕਟਡ ਜਗ੍ਹਾ ਆਪਣੇ ਲਈ ਬਣਾਈ ਹੋਈ ਹੈ। ਤੇ ਮੈਂ ਵੀ ਮਤਲਬ ਤੁਹਾਨੂੰ ਸਾਰਿਆਂ ਨੂੰ ਦੁਆਵਾਂ ਦਿੰਦਾ ਕਿ ਚੜ੍ਹਦੀ ਕਲਾ 'ਚ ਰਹੋ ਤੇ ਇਸ ਤਰ੍ਹਾਂ ਹੀ ਹੋਰ ਤਰੱਕੀਆਂ ਕਰੀ ਜਾਓ। ਹੋਰ ਜਿਹੜੀ ਗੱਲ ਆ, ਡਿਫਰੈਂਸ ਜਿਹੜਾ ਆ, ਇੱਕ ਆਸਟ੍ਰੇਲੀਆ ਦੇ ਵਿੱਚ ਮੈਂ ਪਹਿਲਾਂ ਵੀ ਮੈਲਬੌਰਨ, ਸਿਡਨੀ ਸਾਰੇ ਪਾਸੇ ਘੁੰਮਿਆ ਆ। I feel like we Canada is wonderful country, ਪਰ ਮੁਹੱਬਤ ਇੱਥੇ ਥੋੜ੍ਹੀ ਜ਼ਿਆਦਾ ਆ। ਅਸੀਂ ਥੋੜ੍ਹੇ ਕੈਨੇਡੀਅਨ ਥੋੜ੍ਹੇ ਰੁੱਖੇ ਹੋ ਗਏ ਆ, ਪੁਰਾਣੇ ਉੱਥੇ ਆਏ ਹਾਂ। ਮੈਂ ਬਹੁਤ ਵਿਚਰਦਾ ਸਮਾਜ ਦੇ ਵਿੱਚ, ਸੋ ਉਹਦੀਆਂ ਵੀ ਤੁਹਾਨੂੰ ਆਸਟ੍ਰੇਲੀਆ ਵਾਸੀਆਂ ਨੂੰ ਵਧਾਈਆਂ ਇਸ ਗੱਲ ਦੀਆਂ।
ਮੇਰੇ ਖਿਆਲ ਦੇ ਵਿੱਚ ਕਿਉਂਕਿ ਇਹ ਆਪਾਂ ਕਹਿ ਲਈਏ ਵੀ ਪਹਿਲੀ ਜਨਰੇਸ਼ਨ ਹੈ ਜੀ ਤੇ ਸਟਰਗਲ ਜ਼ਿਆਦਾ ਰਿਹਾ ਤੇ ਹਰ ਇੱਕ ਦੀ ਸੇਮ ਜਿਹੀ ਸਟੋਰੀ ਰਹੀ ਹੈ ਉਰੇ, ਤਾਂ ਕਰਕੇ ਜਿਹੜੀ ਕਨੈਕਟੀਵਿਟੀ ਕਹਿ ਲਓ ਆਪਸ ਦੇ ਵਿੱਚ ਥੋੜ੍ਹੀ ਜਿਹੀ ਜ਼ਿਆਦਾ।
ਹਾਂ, ਬਹੁਤ ਚੰਗੀ ਗੱਲ ਹੈ ਬੇਟਾ, ਜਿਹੜੀ ਯੂਨਿਟੀ ਹੁੰਦੀ ਹੈ ਨਾ ਕਿਸੇ ਵੀ ਪਰਿਵਾਰ ਦਾ, ਕਿਸੇ ਵੀ ਸਮਾਜ ਦਾ, ਇਕੱਠ ਹੋਣਾ, ਇਕੱਠੇ ਰਹਿਣਾ। ਕਿ ਜੋ ਮੈਂ ਹੁਣ ਮੈਨੂੰ 4 ਦਿਨ ਹੋ ਗਏ, ਵਿਸਾਖੀ ਦਾ ਤਿਉਹਾਰ ਰੌਂਕੇ ਪਰਿਵਾਰ ਵੱਲੋਂ ਉਲੀਕਿਆ ਸੀਗਾ, ਬੱਚੀ ਉਹਨਾਂ ਦੇ ਜਨਮੀ, ਉਹਦੀ ਖੁਸ਼ੀ ਦੇ ਵਿੱਚ, ਨਾਲ ਇੰਡੋਜ਼ ਜਿਹੜੀ ਸਾਡੀ ਸੰਸਥਾ ਹੈਗੀ ਆ, ਉਹਨਾਂ ਨੇ, ਅਕੈਡਮੀ ਨੇ, ਉਹਨਾਂ ਨੇ ਵੀ ਪ੍ਰੋਗਰਾਮ ਲਾਇਬ੍ਰੇਰੀ 'ਚ ਰੱਖਿਆ ਸੀਗਾ। ਤੇ ਹੋਰ ਵੀ ਮਾਂ ਬੋਲੀ ਨੂੰ ਲੈ ਕੇ ਮੈਂ ਕੁਝ ਸਕੂਲਾਂ ਦੇ ਵਿੱਚ ਵਿਜ਼ਿਟ ਕੀਤੀ ਆ। ਸੋ ਬੜਾ ਚੰਗਾ ਲੱਗਦਾ ਇੱਕ ਤੇ ਜਦ ਕੋਈ ਸਾਡੇ ਪਿਆਰੇ ਤੁਹਾਨੂੰ ਚਾਹੁਣ ਵਾਲੇ ਜਦੋਂ ਯਾਦ ਕਰਦੇ ਨੇ ਤੇ ਮਾਣ ਬੜਾ ਹੁੰਦਾ ਕਿ ਹੋਰ ਦਰਵਾਜ਼ੇ ਖੁੱਲ੍ਹੇ ਨੇ, ਸਾਨੂੰ ਕੋਈ ਉਡੀਕ ਰਿਹਾ ਏ। ਸੋ ਇਹ ਵੀ ਫੇਰੀ ਬੜੀ ਵਧੀਆ ਚੱਲ ਰਹੀ ਹੈ।
ਧੰਨਵਾਦ ਬਾਠ ਸਾਹਿਬ। ਹੁਣ ਮੈਂ ਨਾ ਤੁਹਾਨੂੰ ਥੋੜ੍ਹਾ ਜਿਹਾ ਫਲੈਸ਼ਬੈਕ ਦੇ ਵਿੱਚ ਲੈ ਜਾਂਦਾ ਕਿ ਗਰੀਬ ਪਰਿਵਾਰ ਵਿੱਚ ਉੱਠਿਆ ਸੁੱਖੀ, 80ਵੇਂ ਦੇ ਦਹਾਕੇ ਦੇ ਵਿੱਚ ਕੈਨੇਡਾ ਗਿਆ ਤੇ ਸਖਤ ਮਿਹਨਤ ਕੀਤੀ। ਮਿਹਨਤ ਹਰ ਕੋਈ ਕਰਦਾ, ਪਰ ਹੋਰ ਬਾਠ ਸਾਹਿਬ ਕਿਹੜੇ ਮੈਂ ਕਹਿ ਲਵਾਂ ਵੀ ਗੁਣ ਸੀ ਜਾਂ ਟ੍ਰੇਟਸ ਸੀ ਵੀ ਜਿਨ੍ਹਾਂ ਨੇ ਸੁੱਖੀ ਨੂੰ ਸੁੱਖੀ ਬਾਠ ਬਣਨ ਦੇ ਵਿੱਚ, ਇੱਕ ਸਫਲ ਬਿਜ਼ਨਸਮੈਨ ਬਣਨ ਦੇ ਵਿੱਚ ਮਦਦ ਕੀਤੀ?
ਦੇਖੋ ਬੇਟਾ, ਜਦੋਂ ਅਸੀਂ ਜੰਮਦੇ ਆ ਨਾ, ਇੱਕ ਤੇ ਆਪਾਂ ਨੂੰ ਮਨ 'ਚ ਜ਼ਰੂਰ ਰੱਖਣਾ ਚਾਹੀਦਾ ਕਿ ਅਸੀਂ ਇੱਕ ਮਸਤਕ ਕਰਮ ਲੈ ਕੇ ਜੰਮਦੇ ਆ।
ਠੀਕ।
ਮੈਂ ਫੋਰਚੂਨੇਟ ਆ, ਮੇਰੇ ਕਰਮ ਬੇਸ਼ੱਕ ਪਰਿਵਾਰ ਦੇ ਵਿੱਚ ਸਾਵੇਂ ਸਿੱਕੇ ਸੀਗੇ, ਪਰ ਕਰਮ ਬੜੇ ਬਾਬੇ ਨੇ ਵਧੀਆ ਲਿਖੇ। ਕਰਮ ਕਿੱਦਾਂ ਵਧੀਆ ਲਿਖੇ? ਇੱਕ ਰੂਹ ਹੁੰਦੀ ਹੈ, ਇੱਕ ਰੂਹ ਮੁਹੱਬਤੀ ਰੂਹ ਹੁੰਦੀ ਹੈ।
ਠੀਕ ਹੈ।
ਤੇ ਮੇਰੀ ਜ਼ਿੰਦਗੀ ਦੀ ਜਿਹੜੀ ਬਹੁਤ ਕਾਮਯਾਬੀ ਦਾ ਰਾਜ਼ ਆ, ਮੇਰੀ ਰੂਹ ਬੜੀ ਮੁਹੱਬਤ ਹੈ। ਮੈਂ ਕੋਈ ਆਪਣੀ ਸਿਫਤ ਨਹੀਂ ਕਰਦਾ, ਮੈਂ ਉੱਪਰ ਵਾਲੇ ਦਾ ਬੜਾ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇੰਜ ਲੱਗਦਾ ਹੁੰਦਾ ਵੀ ਮੈਂ ਮੁਹੱਬਤ ਦੇ ਰੰਗ ਵਿੱਚ ਆਪ ਵੀ ਰੰਗਿਆ ਰਹਿਣਾ ਚਾਹੁੰਦਾ ਤੇ ਮੈਂ ਆਪਣੇ ਆਲੇ ਦੁਆਲੇ ਨੂੰ ਵੀ ਮੁਹੱਬਤ ਦੇ ਵਿੱਚ ਰੰਗ ਕੇ ਰੱਖਾਂ। ਇਹ ਇੱਕ ਮੇਨ ਜਿਹੜਾ ਮੇਰਾ ਜ਼ਿੰਦਗੀ ਦਾ ਰਿਹਾ, ਮੇਰਾ ਅਸਲ 'ਚ ਕਾਮਯਾਬੀ ਦਾ ਜਿਹੜਾ ਸਭ ਤੋਂ ਵਧੀਆ ਹਥਿਆਰ ਆ, ਉਹਦਾ ਨਾਂ ਹੀ ਮੁਹੱਬਤ ਹੈ।
ਦੂਸਰਾ ਬੱਚੇ, ਜਿਹੜਾ ਵਧੀਆ ਜ਼ਿੰਦਗੀ ਬਣਾਉਣ ਨੂੰ ਸਾਨੂੰ ਆਪਣੇ ਆਪ ਨੂੰ ਪਹਿਲਾਂ ਰੱਜ ਕੇ ਪਿਆਰ ਕਰਨਾ ਚਾਹੀਦਾ। ਸੁੱਖੀ ਬਾਠ ਨੂੰ ਪਤਾ ਹੋਣਾ ਚਾਹੀਦਾ ਵੀ ਸੁੱਖੀ ਬਾਠ ਕੌਣ ਹੈ।
ਠੀਕ ਹੈ।
ਦੂਸਰੀ ਆ ਸਾਡਾ ਪੰਕਚੁਅਲ ਹੋਣਾ, ਸਾਡਾ ਡਿਸਿਪਲਿਨ ਵਿੱਚ ਹੋਣਾ, ਸਾਡਾ ਕ੍ਰੀਏਟਿਵ ਹੋਣਾ, ਸਾਡਾ ਅਗਰੈਸਿਵ ਹੋਣਾ, ਸਾਡਾ ਪਲੈਨਡ ਹਿਊਮਨ ਹੋਣਾ। ਇਹ ਚਾਰ ਪੰਜ ਜਿਹੜੇ ਨੁਕਤੇ ਨੇ ਤੇ ਨਾਲ ਨੈਚੁਰਲੀ ਆ ਛੇਵੇਂ ਨੰਬਰ ਤੇ ਮੁਹੱਬਤ ਜੋੜ ਲਈ ਤੇ ਆਪਣੇ ਆਪ ਇੱਕ ਬਹੁਤ ਸੋਹਣਾ ਹਾਰ ਬਣ ਜਾਣਾ।
ਠੀਕ ਹੈ।
ਕਿ ਤੁਸੀਂ ਜ਼ਿੰਦਗੀ 'ਚ ਵਿਚਰ ਰਹੇ ਹੋ, ਲੋਕਾਂ ਨੂੰ ਪਿਆਰ ਕਰ ਰਹੇ ਹੋ, ਪਰ ਤੁਸੀਂ ਟਾਈਮ ਦੇ ਪਾਬੰਦ ਹੋ, ਤੁਹਾਡੇ ਕੋਲ ਏਜੰਡਾ ਆ, ਤੁਹਾਡੇ ਕੋਲ 6-6 ਮਹੀਨੇ ਗਾਂਹ ਤੁਹਾਡੀਆਂ ਡਾਇਰੀਆਂ ਭਰੀਆਂ ਪਈਆਂ ਨੇ, ਪਲਾਨ 'ਚ ਆ। ਤੋ ਨੈਚੁਰਲੀ ਮੈਂ ਵੀ ਇਹਨਾਂ ਦੇ ਵਿੱਚੋਂ ਲੰਘ ਕੇ, ਨੈਚੁਰਲੀ ਇੱਕ ਤੇ ਇਹ ਵੀ ਜ਼ਰੂਰ ਕਹਿਣਾ ਬਣਦਾ ਕਿ ਬਾਬੇ ਦੀ ਵੀ ਮਿਹਰ ਕਿਰਪਾ ਹੋਣੀ ਚਾਹੀਦੀ ਆ ਜੀ।
ਕਿਸਮਤ ਦਾ ਵੀ ਮਿਹਨਤ ਦੇ ਨਾਲ ਨਾਲ ਆਪਾਂ ਕਹੀਏ ਵੀ ਸਾਥ ਹੋਣਾ ਜ਼ਰੂਰੀ ਹੈ।
ਬਿਲਕੁਲ, ਬਿਲਕੁਲ, ਬਿਲਕੁਲ। ਹੋਣਾ ਚਾਹੀਦਾ।
ਤੇ ਇੱਕ ਜਿਹੜੀ ਅਸੀਂ ਤੁਹਾਡੇ ਵਿੱਚ ਬਾਠ ਸਾਹਿਬ ਗੱਲ ਨੋਟਿਸ ਕੀਤੀ, ਉਹ ਹਲੀਮੀ।
ਹਾਂਜੀ।
ਹੁਣ ਉਹ ਹਲੀਮੀ ਸਾਡੇ ਦਰਸ਼ਕ ਪੁੱਛਣਾ ਚਾਹੁੰਦੇ ਨੇ ਜਾਂ ਮੈਂ ਜਾਣਨਾ ਚਾਹੁੰਦਾ ਵੀ ਹਲੀਮੀ ਇਹ ਸੁੱਖੀ ਬਾਠ ਦੇ ਵਿੱਚ ਸ਼ੁਰੂ ਤੋਂ ਹੀ ਰਹੀ ਜਾਂ ਹੁੰਦਾ ਵੀ ਉਮਰ ਦਾ ਇੱਕ ਪੜਾਅ ਲੰਘ ਕੇ ਤੁਹਾਡੇ ਵਿੱਚ ਇਹ ਜਿਹੜਾ ਗੁਣ ਆ ਉਹ ਆਪਣੇ ਆਪ ਆ ਜਾਂਦਾ?
ਬੇਟਾ, ਜਿਹੜਾ ਜਦੋਂ ਨਾ ਅਸੀਂ ਬਹੁਤ ਚੀਜ਼ਾਂ ਘਰ ਦੇ ਵਿੱਚ ਸਿੱਖਦੇ ਹਾਂ। ਮੇਰੇ ਮਾਤਾ ਜੀ ਬਹੁਤ, ਮਾਤਾ ਸੁਰਜੀਤ ਕੌਰ, ਬਹੁਤ ਧਰਮੀ, ਪਾਠ ਪੂਜਾ ਵਾਲੇ, ਮੁਹੱਬਤੀ ਇਨਸਾਨ।
ਠੀਕ ਹੈ। ਠੀਕ ਹੈ ਜੀ।
ਉਹਨਾਂ ਨੇ ਅਸਲ 'ਚ ਮੇਰੇ ਜੀਵਨ ਤੇ ਬਹੁਤ ਇੱਕ ਵੱਡਾ, ਮੈਂ ਹੁਣ ਵੈਸੇ ਕਈ ਵਾਰੀ ਆਪਣੇ ਆਪ ਨੂੰ ਰਿਗਰੈਟ ਵੀ ਕਰਦਾ ਕਿ ਜਿਹੜਾ ਖਜ਼ਾਨਾ ਮੇਰੀ ਮਾਂ ਕੋਲ ਸੀ, ਮੈਂ ਉਹ ਸਾਰਾ ਕੁਝ ਉਹਨਾਂ ਤੋਂ ਲੈ ਨਾ ਸਕਿਆ।
ਠੀਕ ਹੈ।
ਲੈਕ ਆਫ ਨਿਆਣਪੁਣਾ ਕਹਿ ਲਓ, ਯੰਗ ਏਜ ਕਹਿ ਲਓ, ਪਰ ਜਿਹੜੀ ਮੁਹੱਬਤ ਹੈਗੀ ਆ, ਹਰ ਇੱਕ ਨੂੰ ਕਲਾਵੇ 'ਚ ਲੈਣਾ, ਜਾਂ ਇੰਜ ਸਿੰਪਲ ਜਿਹੇ ਅੱਖਰਾਂ 'ਚ ਕਹਿ ਲਓ ਵੀ ਜੇ ਲੋੜਵੰਦ ਤੁਹਾਨੂੰ ਦਿਸਦਾ ਤੇ ਤੁਹਾਡੇ ਕੋਲ ਗੁੰਜਾਇਸ਼ ਵੀ ਹੈ, ਪਰ ਤੁਸੀਂ ਕੋਲ ਦੀ ਲੰਘ ਚੱਲੇ, ਉਹ ਦਿਲ ਨਾ ਰੱਖੋ। ਮੈਂ ਨਹੀਂ ਰੱਖਦਾ, ਮੈਂ ਸੌਫਟ ਦਿਲ ਨੂੰ ਰੱਖਦਾ। ਲੋੜਵੰਦ, ਤੁਹਾਡੇ ਕੋਲ ਗੁੰਜਾਇਸ਼ ਹੈ ਤੇ ਜੇ ਉਹਨੂੰ ਦੇਖ ਕੇ ਤੁਹਾਡੀ ਅੱਖ 'ਚੋਂ ਹੰਝੂ ਨਹੀਂ ਆਇਆ, ਤੇ ਜ਼ਿੰਦਗੀ 'ਚ ਬਦਲਾਅ ਕਰਨ ਦਾ ਟਾਈਮ ਆ।
ਹਾਂਜੀ। ਠੀਕ ਹੈ ਜੀ।
ਕਿ ਜਿਹੜਾ ਇਹ ਸਮਾਜ ਆ, ਜਿਸ ਸਮਾਜ ਵਿੱਚ ਅਸੀਂ ਵਿਚਰਦੇ ਹਾਂ,
ਹਾਂਜੀ।
ਇਸ ਸਮਾਜ ਦੇ ਵਿੱਚ ਜੇ ਮੈਂ ਵਧੀਆ ਜ਼ਿੰਦਗੀ ਜੀਣੀ ਚਾਹੁੰਦਾ ਕਿ ਮੇਰਾ ਪਹਿਲਾ ਫਰਜ਼ ਇਹ ਬਣਦਾ ਕਿ ਮੈਂ ਸਮਾਜ ਨੂੰ ਵਧੀਆ ਬਣਾ ਲਾਂ।
ਠੀਕ ਹੈ ਜੀ।
ਫਿਰ ਦੂਸਰਾ, ਚਲੋ ਮੈਂ ਆਪਣੀ ਏਜ ਦੇ ਮੁਤਾਬਕ ਹੁਣ ਮੇਰੇ ਗ੍ਰੈਂਡ ਚਿਲਡਰਨ ਨੇ, ਪੋਤੇ ਪੋਤੀਆਂ ਨੇ, ਉਹ ਮੇਰੀ ਕੋਸ਼ਿਸ਼ ਹੋਣੀ ਚਾਹੀਦੀ ਆ ਕਿ ਮੈਂ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਇੱਕ ਵਧੀਆ ਸਮਾਜ ਛੱਡ ਕੇ ਜਾਵਾਂ। It's my ethical duty.
ਠੀਕ ਹੈ ਜੀ।
ਮੇਰਾ ਇਨਸਾਨੀਅਤ ਫਰਜ਼ ਬਣਦਾ।
ਠੀਕ ਹੈ।
ਤੇ ਉਹ ਬੇਟਾ ਸਮਾਜ ਤੇ ਤਾਂ ਹੀ ਵਧੀਆ ਹੋਏਗਾ ਜੇ ਅਸੀਂ ਈਰਖਾ ਛੱਡਾਂਗੇ, ਅਸੀਂ ਕਿਸੇ ਦੀ ਤਰੱਕੀ ਤੋਂ ਜਲਣਾ ਹਟਾਂਗੇ।
ਠੀਕ ਹੈ।
ਜੇ ਅਸੀਂ ਲੋੜਵੰਦ ਦੀ ਬਾਂਹ ਫੜ ਕੇ ਕਿਸੇ ਬੱਚੇ ਨੂੰ ਗੁੱਡ ਡਾਇਰੈਕਸ਼ਨ ਦੇ ਸਕਾਂਗੇ, ਕਿਸੇ ਬੱਚੇ ਦੀ ਫੀਸ ਦੇ ਸਕਾਂਗੇ, ਕਿਸੇ ਅਨਫੋਰਚੂਨੇਟ ਕੁੜੀ ਆ, ਪਰਿਵਾਰ ਗਰੀਬ ਦੀ ਆ, ਉਹਦਾ ਘਰ ਵਸਾ ਸਕਾਂਗੇ, ਕਿਸੇ ਨੂੰ ਦਵਾਈ ਲੈ ਸਕਾਂਗੇ, ਕਿਸੇ ਦੀ ਫੀਸ ਦੇ ਦਾਂਗੇ।
ਠੀਕ ਹੈ। ਠੀਕ ਹੈ।
ਤੇ ਉਹ ਬੱਚਾ ਪੜ੍ਹ ਜੂਗਾ ਤੇ ਆਪਣੇ ਆਪ ਹੀ ਸਮਾਜ ਇੱਕ ਵਧੀਆ ਬਣ ਜਾਏਗਾ। ਸੋ ਇਹ ਕੋਸ਼ਿਸ਼ਾਂ 'ਚ ਮੈਂ ਜ਼ਿੰਦਗੀ 'ਚ ਸਿੱਖਿਆ ਕਿ ਜੇ ਮੈਂ ਆਪਣੀ ਜ਼ਿੰਦਗੀ ਵਧੀਆ ਬਣਾਉਣੀ ਆ ਤੇ ਮੈਨੂੰ ਆਪਣਾ ਸਮਾਜ ਵਧੀਆ ਜ਼ਰੂਰ ਬਣਾਉਣਾ ਪਊਗਾ।
ਬਿਲਕੁਲ ਜੀ, ਬਿਲਕੁਲ। ਤੇ ਹੁਣ ਗੱਲ ਕਰਦੇ ਹਾਂ ਜੀ ਰਿਸ਼ਤਿਆਂ ਦੀ, ਜ਼ਿੰਮੇਵਾਰੀਆਂ ਦੀ ਗੱਲ, ਕਿਉਂਕਿ ਸਮਾਜ ਦੀ ਹੋਈ ਆ।
ਹਾਂਜੀ।
ਕਿ ਆਮ ਤੌਰ ਤੇ ਇਹ ਇਨਸਾਨ ਦੀ ਫਿਤਰਤ ਆ ਵੀ ਰਿਸ਼ਤਾ ਚਾਹੇ ਸਮਾਜ ਨਾਲ ਹੋਵੇ, ਚਾਹੇ ਵਿਅਕਤੀ ਵਿਸ਼ੇਸ਼ ਨਾਲ ਹੋਵੇ, ਕਿ ਆਪਾਂ ਨੂੰ ਆਪਣੇ ਅਧਿਕਾਰ ਤਾਂ ਚੇਤੇ ਰਹਿੰਦੇ ਨੇ, ਪਰ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਨੇ ਉਹਨਾਂ ਨੂੰ ਆਪਾਂ ਕਿਤੇ ਨਾ ਕਿਤੋਂ ਅੱਖੋਂ ਪਰੋਖੇ ਕਰ ਦਿੰਦੇ ਹਾਂ। ਪਰ ਸੁੱਖੀ ਬਾਠ ਨੇ ਇਹ ਜ਼ਿੰਮੇਵਾਰੀ ਭਲੀ ਭਾਂਤ ਯਾਦ ਰੱਖੀ ਕਿ ਜਦ ਉਹ ਇੱਕ ਸਫਲ ਬਿਜ਼ਨਸਮੈਨ ਬਣਿਆ ਤਾਂ ਉਸਨੇ ਸੋਚਿਆ ਕਿ ਸਮਾਜ ਨੇ ਮੈਨੂੰ ਦਿੱਤਾ ਤੇ ਮੈਂ ਸਮਾਜ ਨੂੰ ਕੁਝ ਵਾਪਸ ਦੇਣਾ। ਤੇ ਇਸੇ ਕੋਸ਼ਿਸ਼ ਦੇ ਸਦਕਾ ਸੁੱਖੀ ਬਾਠ ਨੇ ਸੁੱਖੀ ਬਾਠ ਫਾਊਂਡੇਸ਼ਨ ਦਾ ਗਠਨ ਕੀਤਾ।
ਜੀ।
ਤੇ ਥੋੜ੍ਹਾ ਜਿਹਾ ਉਸ ਬਾਰੇ ਦੱਸੋ ਜੀ ਵੀ ਕੀ ਹੈ ਫਾਊਂਡੇਸ਼ਨ, ਕਿੱਥੇ ਕਿੱਥੇ ਇਹ ਜਿਹੜੀ ਕੰਮ ਕਰ ਰਹੀ ਹੈ, ਕਿਹੜੇ ਕਿਹੜੇ ਕੰਮ ਕਰ ਰਹੀ ਹੈ?
ਹਾਂ ਬੇਟਾ, ਵੈਸੇ ਕੋਸ਼ਿਸ਼ ਇਹ ਇੱਕ ਮੈਂ ਵੈਸੇ ਆਪਣੇ ਦਰਸ਼ਕਾਂ ਨਾਲ, ਤੁਹਾਡੇ ਨਾਲ ਸਾਂਝ ਪਾਉਣੀ ਚਾਹਾਂਗਾ ਕਿ I'm not politically active.
ਠੀਕ ਹੈ ਜੀ।
ਹਾਂ, 47 ਸਾਲ ਹੋ ਗਏ ਕੈਨੇਡਾ ਵਿੱਚ, ਇੱਕ ਨਾਮ ਹੈ, ਇੱਕ ਵਜੂਦ ਹੈ, ਪਰ ਮੈਂ ਪੋਲਿਟਿਕਸ ਤੋਂ ਬਹੁਤ ਦੂਰ ਹਾਂ ਕਿ ਮੇਰਾ ਆਪਣੇ ਗੋਲ ਨੇ। ਦੂਸਰਾ, ਸੁੱਖੀ ਬਾਠ ਨੇ ਕਦੀ ਕੋਈ ਫੰਡ ਰੇਜ਼ ਨਹੀਂ ਕਰਦਾ, ਕਦੀ ਕਿਸੇ ਤੋਂ ਨਵਾਂ ਪੈਸਾ ਨਹੀਂ ਲੈਂਦਾ।
ਠੀਕ ਹੈ।
ਹਾਂ, ਫਾਊਂਡੇਸ਼ਨ 1993 ਦੇ ਵਿੱਚ ਆਪਾਂ ਸਥਾਪਿਤ ਕੀਤੀ ਸੀ ਇੱਕ ਛੋਟੇ ਜਿਹੇ ਸੁਪਨੇ ਦੇ ਨਾਲ, ਜਿਹੜਾ ਕਿ ਦਿਨੇ ਲਿਆ ਗਿਆ ਸੀ।
ਠੀਕ ਹੈ।
ਵੀ ਮੈਂ 5 ਡਾਲਰ, 10 ਡਾਲਰ ਜਾਂ 500 ਡਾਲਰ ਦੇ ਨਾਲ ਕਿਸੇ ਦਾ ਕੋਈ ਭਲਾ ਕਰਾਂਗਾ।
ਠੀਕ ਹੈ।
ਵਾਹਿਗੁਰੂ ਦੀ ਕਿਰਪਾ ਨਾਲ, ਸਾਡੇ ਦੁਆਵਾਂ ਨਾਲ, ਜਿਨ੍ਹਾਂ 'ਚ ਮੈਂ ਵਿਚਰਦਾ, ਬਾਬੇ ਨਾਨਕ ਦੀ ਬਲੈਸਿੰਗ ਨਾਲ ਬਿਜ਼ਨਸ ਵੀ ਉੱਤੇ ਜਾਂਦੇ ਗਏ ਤੇ ਨੈਚੁਰਲੀ ਮੇਰੀ ਫਾਊਂਡੇਸ਼ਨ ਦਾ ਵੀ ਬਜਟ ਕਹਿ ਲਓ ਜਾਂ ਜ਼ਿੰਮੇਵਾਰੀਆਂ ਵੀ ਉੱਪਰ ਜਾਂਦੀਆਂ ਗਈਆਂ।
ਘੇਰਾ ਵੱਧਦਾ ਗਿਆ।
ਹਾਂ, ਘੇਰਾ ਵੱਧਦਾ ਗਿਆ। ਉਹਦੇ ਵਿੱਚ ਮੁੱਢ ਤੋਂ ਹੀ ਜਿਹੜੀ ਐਜੂਕੇਸ਼ਨ ਹੈ ਇੱਕ ਸਮਾਜ ਦੀ, ਆਪਾਂ ਗੱਲ ਕਰਦੇ ਹਾਂ ਜੇ ਕਿ ਸਮਾਜ ਨੂੰ ਵਧੀਆ ਬਣਾਉਣਾ ਨਾ, ਉਹਨੂੰ ਬੱਚਿਆਂ ਨੂੰ ਐਜੂਕੇਟ ਕਰ ਦਿਓ।
ਠੀਕ ਹੈ।
ਕਿਉਂ ਆ ਜਿੰਨੀ ਉਹਨਾਂ ਨੂੰ ਐਜੂਕੇਸ਼ਨ ਹੋਏਗੀ, ਉਨਾ ਸਮਾਜ ਵਧੀਆ ਹੋ ਜਾਏਗਾ। ਹਾਂ, ਠੀਕ ਹੈ, ਗਰੀਬ ਗੁਰਬਿਆਂ ਦੀ ਅਸੀਂ ਜਿੱਥੇ ਧੀਆਂ ਵਿਆਹੁੰਦੇ ਹਾਂ, ਲੋੜ ਆ, ਉਹ ਇੱਕ ਲੋੜ ਹੈ।
ਹਾਂਜੀ।
ਪਰ ਜੇ ਅਸੀਂ ਜ਼ਿਆਦਾ ਪੈਸਾ ਲਾ ਕੇ, ਟਾਈਮ ਲਾ ਕੇ ਵੀ ਆਪਣਾ ਯੂਥ ਐਜੂਕੇਟ ਕਰ ਲਾਂਗੇ।
ਠੀਕ ਹੈ ਜੀ।
ਸੋ ਉਹਦੇ ਅੰਡਰ ਆਪਣੇ ਪੰਜਾਬ ਦੇ ਵਿੱਚ ਮੇਰੀ ਆਪਣੀ ਫਾਊਂਡੇਸ਼ਨ ਦਾ ਸਾਰੀਆਂ ਯੂਨੀਵਰਸਿਟੀਆਂ ਨਾਲ MOU sign ਹੋਇਆ।
ਠੀਕ ਹੈ ਜੀ।
ਕੁਰੂਕਸ਼ੇਤਰ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ, ਜੰਮੂ ਕਸ਼ਮੀਰ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲਾਹੌਰ, University of British Columbia Canada, ਤੇ 40 ਮੇਰੇ ਕੋਲ ਪੰਜਾਬ ਦੇ ਵਿੱਚ ਸਕੂਲ ਨੇ, ਕਾਲਜ ਨੇ ਜਿਨ੍ਹਾਂ ਨਾਲ MOU sign ਹੋਇਆ।
ਠੀਕ ਹੈ ਜੀ।
MOU ਦਾ ਮਤਲਬ ਵੀ ਰਲ ਕੇ ਕੰਮ ਕਰਾਂਗੇ।
ਠੀਕ ਹੈ ਜੀ।
ਤੇ ਮੈਨੂੰ ਇਸ ਗੱਲ ਦਾ ਵੀ ਬੜਾ ਮਾਣ ਵੀ ਕਹਿ ਲਓ, ਬਾਬੇ ਦਾ ਧੰਨਵਾਦ ਵੀ ਮੈਂ ਕਰਦਾ ਕਿ ਇਸ ਵੇਲੇ ਤਕਰੀਬਨ 400 ਬੱਚੇ ਕਾਲਜਾਂ ਵਿੱਚ ਪੜ੍ਹਦੇ ਨੇ, ਜਿਨ੍ਹਾਂ ਨੂੰ ਫਾਊਂਡੇਸ਼ਨ ਫੀਸ ਵਗੈਰਾ ਉਹਨਾਂ ਦੀ ਮਦਦ ਕਰਦੀ ਹੈ। ਸਾਲਾਨਾ ਆਈ ਕੈਂਪਸ ਹੁੰਦੇ ਨੇ।
ਠੀਕ ਹੈ।
ਕੋਈ 90,000 ਅੱਖਾਂ ਹੁਣ ਤਾਈਂ ਬਣ ਚੁੱਕੀਆਂ ਨੇ। 380 ਕੁ ਕੁੜੀਆਂ ਦੇ ਵਿਆਹ ਮੈਂ ਆਪਣੇ ਜੱਦੀ ਘਰ ਕੀਤੇ ਨੇ, ਘਰ ਵਸਾਏ ਨੇ।
ਠੀਕ ਹੈ।
ਆਏ ਬਗਾਏ ਕੋਈ ਦੇਸ਼ ਤੋਂ ਫੋਨ ਆ ਜਾਂਦਾ, ਕੋਈ ਸਿਕਨੈਸ ਦਾ, ਕੋਈ ਐਕਸੀਡੈਂਟ ਹੋ ਗਿਆ, ਫਾਊਂਡੇਸ਼ਨ ਖੜ੍ਹੀ ਰਹਿੰਦੀ ਆ, ਪੂਰਾ ਨਾਲ ਮੋਢੇ ਨਾਲ ਮੋਢਾ ਲਾਉਂਦੀ ਹੈ।
ਹਾਂਜੀ।
2016 ਦੇ ਵਿੱਚ ਮਾਂ ਬੋਲੀ ਲਈ ਪੰਜਾਬ ਭਵਨ ਦੀ ਸਥਾਪਨਾ ਹੋਈ।
ਠੀਕ ਹੈ।
ਇੱਕ ਵਾਹਿਗੁਰੂ ਨੇ ਮੈਨੂੰ ਤੋਹਫ਼ਾ ਦਿੱਤਾ ਭਈ ਆਹ ਲੈ ਚੁੱਕ, ਜੇ ਤੂੰ ਭਲੇ ਦਾ ਕੁਛ ਕਰਨਾ, ਮਾਂ ਬੋਲੀ ਨੂੰ, ਆਪਣੀ ਸੱਭਿਆਚਾਰ ਵਿਰਾਸਤ ਦੀ ਗੱਲ ਕਰਨੀ। ਤਾਂ ਉਹਦਾ ਅਕਤੂਬਰ 2, 2016 ਦੇ ਵਿੱਚ ਆਪਾਂ ਇਨੌਗਰੇਸ਼ਨ ਕੀਤਾ ਸੀਗਾ, ਜਿੱਥੇ ਕਿ ਇਸ ਵੇਲੇ ਮੰਥਲੀ 20 ਕੁ ਸਮਾਗਮ ਹੁੰਦੇ ਨੇ।
ਠੀਕ ਹੈ ਜੀ।
ਔਰ ਵੱਖਰ ਵੱਖਰੀਆਂ ਕੌਮਾਂ ਆ ਕੇ ਉੱਥੇ ਵੱਖਰ ਵੱਖਰੀਆਂ ਬੋਲੀਆਂ ਵਾਲੇ, ਸਾਡੀ ਪੰਜਾਬੀ ਦੀ ਤਾਂ ਗੱਲ ਹੋਏਗੀ, ਹੋਰ ਲੈਂਗੁਏਜ ਆ ਕੇ ਉੱਥੇ ਆਪਣੀਆਂ ਕਿਤਾਬਾਂ ਰਿਲੀਜ਼ ਕਰਦੇ ਨੇ, ਮੀਟਿੰਗਾਂ ਕਰਦੇ ਨੇ।
ਹਾਂਜੀ।
ਲੋਟ ਆਫ ਸਪੋਰਟਸ ਕਲੱਬ ਜਿਹੜੇ ਨੇ ਉਹ ਮੀਟਿੰਗਾਂ ਕਰਦੇ ਨੇ। ਹੈਲਥ ਰਿਲੇਟਡ ਬੜੇ ਸੈਮੀਨਾਰਸ, ਵਰਕਸ਼ਾਪ ਹੁੰਦੀਆਂ।
ਠੀਕ ਹੈ ਜੀ।
ਸਮਾਜ ਦੀਆਂ ਕੁਰੀਤੀਆਂ ਪ੍ਰਤੀ ਜਾਗਰੂਕਤਾ ਲਿਆਉਣ ਲਈ ਉੱਥੇ ਵਰਕਸ਼ਾਪਾਂ ਲੱਗਦੀਆਂ।
ਠੀਕ ਹੈ।
ਇਹ ਸਾਰਾ ਕੁਛ ਬੜਾ first class venue, modern venue, ਜਿੱਥੇ ਸਾਊਂਡ ਸਿਸਟਮ, ਜਿੱਥੇ ਪ੍ਰੋਜੈਕਟਰਸ, ਹਰ ਤਰ੍ਹਾਂ ਦੀ ਟੈਕਨੋਲੋਜੀ ਨਾਲ ਲੈਸ, ਤੇ ਇਹ ਸਾਰਾ ਕੁਛ ਇਨਕਲੂਡਿੰਗ ਸਨੈਕਸ, ਚਾਹ ਪਾਣੀ, ਪਕੌੜੇ, ਸਮੋਸੇ, ਜੋ ਵੀ, ਐਬਸੋਲੂਟਲੀ ਫ੍ਰੀ ਆਫ ਚਾਰਜ ਹੁੰਦਾ। ਕਦੀ ਕਿਸੇ ਕੋਲੋਂ ਕੋਈ ਨਵਾਂ ਪੈਸਾ ਨਹੀਂ ਲਿਆ ਜਾਂਦਾ। ਸੋ ਦੋਨਾਂ ਪੰਜਾਬਾਂ ਨੂੰ ਆਪਸ ਵਿੱਚ ਹੀ ਜੋੜ ਦੇਣਾ ਮੇਰਾ ਮਕਸਦ ਰਿਹਾ। ਉਹਦੇ ਨਾਲ ਮੈਂ ਫਿਰ ਜਲੰਧਰ ਦੇ ਵਿੱਚ ਪੰਜਾਬ ਭਵਨ ਦਾ ਸਬ ਆਫਿਸ ਆਪਾਂ ਬਣਾਇਆ, ਤੇ ਜਿੱਥੇ ਤਿੰਨ ਸਟਾਫ ਮੈਂਬਰ ਉੱਥੇ ਬਹਿੰਦੇ ਨੇ ਤੇ ਦੋ ਸਟਾਫ ਮੈਂਬਰ ਕੈਨੇਡਾ ਵਾਲੇ 'ਚ ਬਹਿੰਦੇ ਨੇ। ਤੇ ਦੁਨੀਆ ਭਰ ਦੇ ਵਿੱਚ ਜਿਹੜੀਆਂ NGOs ਨੇ, ਸਾਹਿਤਕ ਭਾਈਚਾਰਾ ਆ, ਉਹਨਾਂ ਸਾਰਿਆਂ ਨੂੰ ਜੋੜਨ ਦੇ ਵਿੱਚ ਇਹ ਰਲ ਮਿਲ ਕੇ ਇਹ ਸਾਰਾ ਕੰਮ ਬੜੀ ਵਧੀਆ, ਬਹੁਤ ਹੀ ਵਧੀਆ ਚੱਲ ਰਿਹਾ ਏ। ਤੇ ਰੀਸੈਂਟਲੀ ਜਿਹੜਾ ਮੇਰੀ ਥੋੜ੍ਹੀ ਜਿਹੀ ਦਿਮਾਗ 'ਚ ਰਹਿੰਦੀ ਸੀਗੀ ਵੀ ਜਿਹੜਾ ਸਾਡੇ ਸਾਹਿਤਕ ਭਾਈਚਾਰੇ ਵਿੱਚ ਅਸੀਂ ਥੋੜ੍ਹੇ ਫੇਲ ਆ, ਉਹ ਇਹ ਆ ਕਿ ਭਈ ਅਸੀਂ ਯੂਥ ਨੂੰ ਨਹੀਂ ਜੋੜ ਸਕੇ।
ਠੀਕ ਹੈ।
ਤਾਂ ਫਿਰ ਉਸ ਸਿਲਸਿਲੇ ਦੇ ਵਿੱਚ ਅਸੀਂ ਪਿਛਲੇ ਸਾਲ ਜੁਲਾਈ ਦੇ ਵਿੱਚ ਪੰਜਾਬ ਤੋਂ ਪ੍ਰੋਜੈਕਟ ਲਾਂਚ ਕੀਤਾ ਸੀਗਾ, ਜਿਹਦਾ ਨਾਂ ਹੈ ਨਵੀਆਂ ਕਲਮਾਂ ਨਵੀਂ ਉਡਾਨ। ਉਹ ਸਰਕਾਰੀ ਸਕੂਲ 23 ਜ਼ਿਲ੍ਹਿਆਂ ਤੋਂ 23 ਟੀਮਾਂ ਬਣਾਈਆਂ, ਸਰਕਾਰੀ ਸਕੂਲ ਦੇ ਅਧਿਆਪਕ, ਤੇ ਹਰ ਟੀਮ ਨੂੰ ਚਾਰ ਕਿਤਾਬਾਂ ਅਸੀਂ ਅਲਾਉ ਕੀਤੀਆਂ ਵੀ ਤੁਹਾਡੇ ਜ਼ਿਲ੍ਹੇ, ਜ਼ਿਲ੍ਹਾ ਵਾਈਜ਼ ਅਸੀਂ ਚਾਰ ਕਿਤਾਬਾਂ ਤੁਹਾਡੀਆਂ ਰਿਲੀਜ਼ ਕਰਾਂਗੇ।
ਤੇ ਅਸੀਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਲਿਖਣ ਲਈ ਪ੍ਰੇਰਿਤ ਕਰਕੇ ਤੇ ਸਿਰਫ ਉਹਨਾਂ ਦੀਆਂ ਰਚਨਾਵਾਂ ਹੀ ਛਾਪਾਂਗੇ, ਗਜ਼ਲ, ਕਵਿਤਾ, ਮਿੰਨੀ ਕਹਾਣੀ। ਤੇ ਹੁਣ ਤੱਕ ਉਹਦੀਆਂ ਜਿਹੜੀਆਂ ਨਵੀਆਂ ਕਲਮਾਂ, ਨਵੀਂ ਉਡਾਨ ਦਾ ਜਿਹੜੀ ਵੋਲੀਅਮ 23 ਵੋਲੀਅਮ ਛਪ ਚੁੱਕੀਆਂ ਨੇ, ਜਿਹੜੀਆਂ ਕਿ 115 ਵੋਲੀਅਮ ਵਿੱਚ ਛਪਣੀਆਂ ਨੇ।
ਠੀਕ ਹੈ ਜੀ।
ਇੱਕ ਕਿਤਾਬ ਦੇ ਵਿੱਚ 90 ਰਚਨਾਵਾਂ, 90 ਤੋਂ 100 ਰਚਨਾਵਾਂ, ਇੱਕ ਵੋਲੀਅਮ ਦੀ 500 ਕਾਪੀ ਤੇ 115 ਵੋਲੀਅਮ ਦੀਆਂ ਤਕਰੀਬਨ 60,000 ਕਾਪੀ ਉਹ ਪ੍ਰਿੰਟ ਹੋਏਗੀ। ਤੇ ਕਿਉਂਕਿ ਬੱਚਿਆਂ ਨੂੰ ਜੋੜਨਾ ਸਾਡੇ ਲਈ ਬਹੁਤ ਜ਼ਰੂਰੀ ਆ, ਅਕਤੂਬਰ 8 ਤੇ 9 ਨੂੰ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ 2 ਰੋਜ਼ਾ ਬਾਲ ਲੇਖਕਾਂ ਦੀ ਇੰਟਰਨੈਸ਼ਨਲ ਕਾਨਫਰੰਸ, ਜਿਹੜੀ ਕਿ ਹਾਲਾਂ ਤੱਕ ਕਦੀ ਹੋਈ ਨਹੀਂ, ਉਹ ਆਯੋਜਿਤ ਕੀਤੀ ਗਈ ਆ, ਜਿਹਦੇ ਵਿੱਚ ਤਕਰੀਬਨ 1000 ਤੋਂ 1200 ਬੱਚੇ ਜਿਨ੍ਹਾਂ ਨੇ ਸਾਹਿਤ ਲਿਖਿਆ, ਉਹਨਾਂ ਨੂੰ ਸਨਮਾਨ ਕੀਤਾ ਜਾਊਗਾ, ਉਹਨਾਂ ਨੂੰ ਸੁਣਿਆ ਜਾਊਗਾ।
ਠੀਕ ਹੈ। ਠੀਕ ਹੈ।
ਸੋ ਇਹ ਇੱਕ ਛੋਟ ਛੋਟੀਆਂ ਕੋਸ਼ਿਸ਼ਾਂ ਨੇ, ਬਹੁਤ ਛੋਟ ਛੋਟੀਆਂ ਨੇ, ਪਰ ਇੱਕ ਵਧੀਆ ਮੈਨੂੰ ਨੀਂਦ ਆਉਂਦੀ ਹੈ।
ਹਾਂਜੀ। ਹਾਂਜੀ।
ਮੈਂ ਆਪਣਾ ਜਾਂ ਫਰਜ਼ ਆਪਣਾ ਨਿਭਾਉਣ ਦੀ ਗੱਲ ਹੁੰਦੀ ਆ, ਜਾਂ ਮੈਂ ਇੱਕ ਬੀਬਾ ਪੁੱਤ ਬਣਨ ਦੀ ਵੀ ਕੋਸ਼ਿਸ਼ ਕਰ ਰਿਹਾ।
ਬਿਲਕੁਲ ਜੀ। ਹਾਂਜੀ।
ਸੋ ਇਹ ਸਾਰਾ ਕੁਝ ਬੜੀ ਆਰਾਮ ਨਾਲ ਬਾਬੇ ਦੀ ਕਿਰਪਾ ਨਾਲ ਚੱਲ ਰਿਹਾ।
ਇਹ ਇੱਕ ਜਿਹੜੀ ਬਹੁਤ ਵਧੀਆ ਗੱਲ ਆ ਬਾਠ ਸਾਹਿਬ, ਕਿ ਜਿਹੜਾ ਤੁਸੀਂ ਕਿਹਾ ਵੀ ਸ਼ੁਰੂ ਦੇ ਵਿੱਚ ਜਿਹੜੀ ਫਾਊਂਡੇਸ਼ਨ ਸੀ ਉਹਨੇ ਬੱਚਿਆਂ ਦੇ ਵਿਆਹ ਕਰਨ ਦਾ ਜਿਹੜਾ ਬੀੜਾ ਚੱਕਿਆ, ਤੇ ਤੁਹਾਡੀ ਮੈਂ ਇੱਕ ਪੁਰਾਣੀ ਇੰਟਰਵਿਊ ਦੇਖ ਰਿਹਾ ਸੀ, ਉਹਦੇ ਵਿੱਚ ਇਹ ਤੁਹਾਡਾ ਸੁਪਨਾ ਵੀ ਸੀ ਵੀ ਮੈਂ ਇਹ ਆਉਣ ਵਾਲੇ ਸਾਲਾਂ ਦੇ ਵਿੱਚ, ਪੁਰਾਣੀ ਇੰਟਰਵਿਊ ਸੀ, ਵੀ ਬੱਚਿਆਂ ਨੂੰ ਇਸ ਕਾਬਲ ਕਰ ਦੇਵਾਂ, ਪੜ੍ਹਾਵਾਂ ਕਿ ਮੈਨੂੰ ਵਿਆਹ ਕਰਨ ਦੀ ਲੋੜ ਹੀ ਨਾ ਪਵੇ।
ਹਾਂਜੀ, ਐਬਸੋਲੂਟਲੀ।
ਤੇ ਉਹ ਸੁਪਨਾ ਮੈਂ ਸਮਝਦਾ ਵੀ ਉਹ ਸਾਕਾਰ ਹੁੰਦਾ
ਹਾਂ, ਬਿਲਕੁਲ ਬੇਟਾ, ਜਿਹੜੇ ਪੰਜਾਬ ਦੇ ਵਿੱਚ ਤਕਰੀਬਨ 400-450 ਬੱਚਾ ਆ ਨਾ, ਉਹ ਬੱਚੀਆਂ ਹੀ ਨੇ।
ਹੋ ਰਿਹਾ ਹੈ। ਹਾਂਜੀ।
ਮੈਂ ਕੋਈ ਡਿਸਕ੍ਰਿਮੀਨੇਟ ਨਹੀਂ ਕਰ ਰਿਹਾ, ਪਰ ਮੈਂ ਪੁੱਤਰ ਇੱਕ ਦਿਨ ਮੈਂ ਗੱਲ ਦੱਸਾਂ, ਘਰ 'ਚ ਧੀ ਜਵਾਨ ਹੋਵੇ,
ਹਾਂਜੀ। ਹਾਂਜੀ।
ਜੇਬ 'ਚ ਪੈਸਾ ਨਾ ਹੋਵੇ,
ਹਾਂਜੀ।
ਡਾਇਬਿਟੀ ਹੋਵੇ, ਗੋਡੇ ਦੁਖਦੇ ਨੇ, ਕੋਲੈਸਟਰੋਲ ਆ, ਹੋਰ ਬੜਾ ਬਲੱਡ ਪ੍ਰੈਸ਼ਰ ਆ, ਤੇ ਜੇਬ 'ਚ ਪੈਸਾ ਨਾ ਹੋਵੇ, ਗਰੀਬੀ ਉਹਨੂੰ ਪੁੱਛੀ ਜਾ ਸਕਦੀ।
ਹਾਂਜੀ। ਹਾਂਜੀ। ਬਿਲਕੁਲ ਜੀ।
ਸੋ ਗਰੀਬ ਨੂੰ ਦੀ ਬਾਂਹ ਫੜਨ ਤੋਂ ਹੋਰ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ, ਮੈਂ ਦਾਅਵੇ ਨਾਲ ਕਹਿ ਸਕਦਾ, ਰਾਈਟ?
ਹਾਂਜੀ। ਹਾਂਜੀ। ਬਿਲਕੁਲ। ਹਾਂਜੀ।
ਤੇ ਜਿਹੜੀ ਲੋੜਵੰਦ ਦੀ ਜਿਹੜੀ ਸੀਸ ਹੁੰਦੀ ਆ, ਉਹ ਜ਼ਾਇਆ ਨਹੀਂ ਜਾਂਦੀ ਕਿ ਤੁਸੀਂ ਦਿਲੋਂ ਕਰ ਰਹੇ ਹੋ।
ਹਾਂਜੀ। ਹਾਂਜੀ। ਹਾਂਜੀ।
ਸੋ ਇਹ ਜਿਹੜੇ ਉਪਰਾਲੇ ਨੇ, ਮੈਂ ਆਪਣੀਆਂ ਧੀਆਂ ਨੂੰ ਸਲਾਮ ਕਰਦਾ।
ਹਾਂਜੀ।
ਕੋਸ਼ਿਸ਼ ਰਹੇਗੀ, ਓਰੀਜਨਲੀ 500 ਬੱਚੀਆਂ ਦਾ ਗੋਲ ਸੀਗਾ, ਮੈਨੂੰ ਲੱਗਦਾ ਪਿਆ ਆਪਾਂ ਉਹ ਗੋਲ ਤੋਂ ਉੱਤੇ ਚੱਲ ਜਾਂਗੇ ਤੇ ਇਸ ਤਰ੍ਹਾਂ ਬੱਚਿਆਂ ਦੇ ਘਰ ਵਸਦੇ ਰਹਿਣ।
ਹਾਂਜੀ। ਹਾਂਜੀ।
ਹਾਂ, ਜਿਹੜੀ ਨਵੀਂ ਮੇਰੀ ਜਨਰੇਸ਼ਨ ਬਣ ਰਹੀ ਆ, ਜੋ ਮੈਂ ਕੋਸ਼ਿਸ਼ ਕਰ ਰਿਹਾ, ਜਿਸ ਤਰ੍ਹਾਂ ਬੱਚੇ ਪੜ੍ਹ ਰਹੇ ਨੇ, ਮੇਰਾ ਖਿਆਲ ਆ ਕਿ ਜੇ ਮੈਂ ਉਹਨਾਂ ਨੂੰ 15,000 18,000 ਰੁਪਏ ਵਾਲੀ ਜੌਬ ਲਈ ਕਾਬਲ ਕਰ ਦੂੰ ਤੇ ਮੈਨੂੰ ਉਹਨਾਂ ਦੇ ਵਿਆਹ ਦਾ ਫਿਕਰ ਨਹੀਂ, ਉਹਨਾਂ ਨੂੰ ਬੜੇ ਰਿਸ਼ਤੇ ਆਉਣਗੇ।
ਬਿਲਕੁਲ ਜੀ। ਹਾਂਜੀ, ਬਿਲਕੁਲ ਜੀ, ਬਿਲਕੁਲ।
ਜਾਂ ਹਾਂਜੀ।
ਬਹੁਤ ਹੀ ਵਧੀਆ ਸੋਚ ਬਾਠ ਸਾਹਿਬ। ਬਾਠ ਸਾਹਿਬ, ਹੁਣ ਗੱਲ ਕਰਦੇ ਹਾਂ ਪੰਜਾਬ ਭਵਨ ਦੀ, ਤੇ ਮੈਂ ਸਮਝਦਾ ਵੀ ਇੱਕ ਇਹਦੀ ਜਿਹੜੀ ਬ੍ਰਾਂਚ ਕਹਿ ਲਓ ਜਾਂ ਮੁੱਖ ਆਫਿਸ ਇਹ ਕੈਨੇਡਾ ਦੇ ਵਿੱਚ ਹੈ, ਤੇ ਬਾਕੀ ਹੋਰ ਕਿੱਥੇ ਕਿੱਥੇ ਨੇ?
ਹਾਂਜੀ ਹਾਂਜੀ,
ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਖਾਸ ਕਰ ਬਾਹਰਲੇ ਦੇਸ਼ਾਂ ਦੇ ਵਿੱਚ, ਕੈਨੇਡਾ ਦੇ ਵਿੱਚ, ਜਿੱਥੇ ਆਸਟ੍ਰੇਲੀਆ ਦੇ ਵਿੱਚ ਵੀ ਇਹ ਵੈਸੇ ਮੁਸ਼ਕਲ ਆਉਂਦੀ ਆ ਵੀ ਜਿਹੜੇ ਬਜ਼ੁਰਗ ਹੁੰਦੇ ਨੇ ਉਹਨਾਂ ਨੂੰ ਇਕੱਠੇ ਬੈਠ ਕੇ ਕਿਤੇ ਮਿਲ ਕੇ ਆਪਣੀਆਂ ਗੱਲਾਂ ਕਰਨ ਦਾ ਓਨਾ ਮੌਕਾ ਨਹੀਂ ਮਿਲਦਾ, ਤੇ ਉਹ ਥੋੜ੍ਹਾ ਕਹਿ ਲਓ ਵੀ ਜਿੱਥੇ ਉਹ ਜਾ ਸਕਣ ਕਿ ਇੱਥੇ ਆਪਣਾ ਸਾਹਿਤ ਪੜ੍ਹ ਸਕਣ, ਇਹੋ ਜਿਹਾ ਪਲੇਟਫਾਰਮ ਉਹਨਾਂ ਨੂੰ ਦੇਣਾ ਜ਼ਰੂਰੀ ਆ।
ਹਾਂ ਬਿਲਕੁਲ ਬਿਲਕੁਲ ਬੇਟਾ, ਜਿਸ ਤਰ੍ਹਾਂ ਆਪਾਂ ਗੱਲ ਵੀ ਕਰ ਰਹੇ ਹਾਂ ਪਹਿਲਾਂ, ਤੇ ਇੱਕ ਆਪਾਂ ਨੂੰ ਇਸ ਗੱਲ ਤੇ ਆਪਣੀ ਡਿਊਟੀ ਨੂੰ ਸਮਝਣਾ ਚਾਹੀਦਾ ਕਿ ਬਜ਼ੁਰਗ ਸਾਡਾ ਸਰਮਾਇਆ ਹੈ।
ਤੇ ਬਿਲਕੁਲ ਜੀ।
ਸਾਨੂੰ ਉਹਨਾਂ ਨੇ ਜਨਮ ਦਿੱਤਾ, ਸਾਨੂੰ ਉਹਨਾਂ ਨੇ ਪਾਲਿਆ, ਆਪਣੀ ਹਰ ਗਰੀਬੀ ਅਮੀਰੀ ਜਿਸ ਤਰ੍ਹਾਂ ਵੀ ਜਿੱਦਾਂ ਅਸੀਂ ਬੱਚੇ ਪਾਲ ਰਹੇ ਹਾਂ, ਪਤਾ ਕਿੰਨਾ ਔਖਾ ਬੱਚੇ ਪਾਲਣੇ, ਉਹਨੇ ਵੀ ਸਾਨੂੰ ਪਾਲਿਆ।
ਹਾਂਜੀ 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 ਹਾਂਜੀ, ਬਿਲਕੁਲ ਜੀ।
ਸੋ ਬੱਚਿਆਂ ਨੂੰ ਅਸੀਂ ਵੀ ਕੈਨੇਡਾ ਵਿੱਚ ਵੀ ਅਸੀਂ ਨਹੀਂ ਦੇਖਦੇ, ਅਸੀਂ ਦੇਖਣਾ ਨਹੀਂ ਚਾਹੁੰਦੇ ਕਿ ਸਾਡੇ ਬਜ਼ੁਰਗਾਂ ਨੂੰ ਫੈਸਿਲਿਟੀਜ਼ ਨਾ ਮਿਲਣ।
ਫੈਸਿਲਿਟੀ ਨਾ ਮਿਲਣ।
ਹਾਂ, ਇਸ ਵੇਲੇ ਕੈਨੇਡਾ ਦੇ ਵਿੱਚ ਆਪਣਾ ਪੰਜਾਬ ਭਵਨ ਹੈ, ਜਲੰਧਰ ਵਿੱਚ ਹੈਗਾ।
ਹਾਂਜੀ, ਠੀਕ ਹੈ ਜੀ,
ਇੱਕ ਦਿਨੇ ਲਿਆ ਸੁਪਨਾ ਮੇਰਾ ਉਹ ਇਹ ਆ ਕਿ ਇੱਕ ਪੰਜਾਬ ਭਵਨ ਆਸਟ੍ਰੇਲੀਆ 'ਚ ਹੋਵੇ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਹਾਂ, ਹੋ ਰਿਹਾ ਕੰਮ, ਹੋ ਜਾਏਗਾ, ਮੈਨੂੰ ਇਹ ਵੀ ਪਤਾ ਵੀ ਹੋ ਵੀ ਜਾਣਾ।
ਨਾ ਬਿਲਕੁਲ ਜੀ, ਅਸੀਂ ਵੀ ਹਾਂ ਤੇ ਆਸ ਕਰਦੇ ਹਾਂ ਵੀ।
ਹਾਂ ਹਾਂ ਹਾਂ, ਸੋ ਆਸਵੰਦ ਰਵਾਂਗੇ। ਚੱਲ ਰਹੀ ਗੱਲਬਾਤ, ਸੋ ਦੇਖੋ ਕਿਹੜੇ ਸ਼ਹਿਰ 'ਚ ਕਦੋਂ ਹੁੰਦਾ ਤੇ ਹੋ ਵੀ ਸ਼ਾਇਦ ਜਲਦੀ ਜਾਣਾ।
ਹਾਂਜੀ, ਠੀਕ ਹੈ ਜੀ। ਹਾਂਜੀ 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 ਹਾਂਜੀ।
So looking forward for that.
ਨਾ ਇਰਾਦੇ ਨੇਕ ਨੇ ਬਾਠ ਸਾਹਿਬ, ਤੇ ਪ੍ਰਮਾਤਮਾ ਛੇਤੀ ਉਹ ਮਿਹਰ ਕਰੂਗਾ, ਤੇ ਆਸ ਕਰਦੇ ਹਾਂ ਕਿ ਛੇਤੀ ਇਕੱਲੇ ਆਸਟ੍ਰੇਲੀਆ ਦੇ ਵਿੱਚ ਨਹੀਂ, ਕੋਈ ਦੁਨੀਆ ਦੇ ਹੋਰ ਵੀ ਕੋਨਿਆਂ ਦੇ ਵਿੱਚ, ਪੰਜਾਬ ਦੇ ਵਿੱਚ ਵੀ।
ਜੀ ਹਾਂ, ਉਹਦੇ ਵਿੱਚ ਪੁੱਤਰ ਮੈਂ ਇੱਕ ਥੋੜ੍ਹੀ ਜਿਹੀ ਐਡ ਜ਼ਰੂਰ ਕਰਦੇ ਜਾਵਾਂਗਾ। ਮੈਂ ਬੜੀ ਨਿਮਰਤਾ ਸਹਿਤ ਹੰਬਲ ਰਿਕੁਐਸਟ ਆਪਣੀ ਬਿਜ਼ਨਸ ਕਮਿਊਨਿਟੀ ਨੂੰ ਕਰਾਂਗਾ।
ਹਾਂਜੀ
ਅਸੀਂ ਛੋਟੇ ਜਿਹੇ ਬਿਜ਼ਨਸ ਤੋਂ ਬੜੇ ਬੜੇ ਬਿਜ਼ਨਸ ਕਰ ਲਏ, ਕਿਹਦੇ ਸਿਰ ਤੇ?
ਹਾਂਜੀ।
ਆਪਣੇ ਸਮਾਜ ਦੇ ਸਿਰ ਤੇ, ਜਿਹੜੇ ਸਾਡੇ ਤੋਂ ਆ ਕੇ ਚੀਜ਼ਾਂ ਖਰੀਦਦੇ, ਸਾਨੂੰ ਉਹ ਚੋਂ ਪ੍ਰੋਫਿਟ ਹੁੰਦਾ।
ਸਮਾਜ ਦੇ ਸਿਰ ਤੇ, ਲੋਕਾਂ ਦੇ ਸਿਰ ਤੇ। ਹਾਂਜੀ ਹਾਂਜੀ
ਬਿਜ਼ਨਸ ਕਮਿਊਨਿਟੀ ਦੀ ਅਸਲ ਸਭ ਤੋਂ ਜ਼ਿਆਦਾ ਡਿਊਟੀ ਬਣਦੀ ਹੁੰਦੀ ਆ ਕਿ ਆਪਣੇ ਸਮਾਜ ਨੂੰ ਨਾਲ ਲੈ ਕੇ ਤੁਰਨ।
ਹਾਂਜੀ
ਮੈਂ ਉਸ ਬਿਜ਼ਨਸ ਨੂੰ ਕਦੀ ਵੀ ਕਾਮਯਾਬ ਬਿਜ਼ਨਸ ਨਹੀਂ ਕਹਿੰਦਾ, ਭਾਵੇਂ ਕਿੰਨਾ ਪੈਸਾ ਬਣਾ ਰਿਹਾ, ਜਿੰਨਾ ਚਿਰ ਉਹਦਾ ਸਮਾਜ ਇਹ ਨਾ ਕਵੇ ਵੀ ਉਹ ਬਿਜ਼ਨਸ ਵੀ ਕਰਦੇ ਨੇ ਪਰ ਉਹ ਸਮਾਜ ਸੇਵਾ ਵੀ ਬਹੁਤ ਕਰਦੇ ਨੇ।
ਹਾਂਜੀ, ਠੀਕ ਹੈ।
ਸੋ ਜੇ ਮਤਲਬ ਪੰਜਾਬ ਭਵਨ ਤੇ ਆਸਟ੍ਰੇਲੀਆ ਦੇ ਹਰ ਵੱਡੇ ਸ਼ਹਿਰ 'ਚ ਖੁੱਲ੍ਹ ਸਕਦਾ ਜੇ ਸਾਡਾ ਬਿਜ਼ਨਸ ਕਮਿਊਨਿਟੀ ਹੱਲਾ ਮਾਰੇ, ਰਾਈਟ?
ਹਾਂਜੀ, ਬਿਲਕੁਲ ਜੀ।
ਸੋ ਇਹ ਇੱਕ ਬੜਾ ਮਤਲਬ ਪਰਉਪਕਾਰੀ ਕੰਮ ਆ ਤੇ ਮੈਂ ਬਿਜ਼ਨਸ ਕਮਿਊਨਿਟੀ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਯਾਦ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਜਾਂ ਤੇ I hope ਮੇਰੀ ਕੋਈ ਬੇਨਤੀ ਕੋਈ ਸਵੀਕਾਰ ਵੀ ਕਰੂ।
ਹਾਂਜੀ, ਠੀਕ ਹੈ ਜੀ। ਅੱਛਾ ਜੀ। ਅੱਛਾ ਬਾਠ ਸਾਹਿਬ, ਹੁਣ ਤੁਸੀਂ ਗੱਲ ਕੀਤੀ ਕਿ ਤੁਸੀਂ ਰਾਜਨੀਤੀ ਤੋਂ ਕੋਹਾਂ ਦੂਰ ਹੋ, ਇਸ ਵਕਤ ਦੂਰ ਹੋ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੀ ਰਾਜਨੀਤੀ ਦੇ ਵਿੱਚ ਅਸੀਂ ਸੁੱਖੀ ਬਾਠ ਨੂੰ ਦੇਖ ਸਕਦੇ ਹਾਂ?
ਜੀ। ਨਹੀਂ ਬੇਟਾ ਨਹੀਂ, ਤੁਸੀਂ ਮੈਨੂੰ ਕਦੀ ਨਹੀਂ ਦੇਖੋਗੇ ਕਿ ਮੇਰੀ ਜਿਹੜੀ ਜ਼ਿੰਦਗੀ ਦੇ ਆਪਣੇ ਗੋਲ ਆ, ਜਿਹੜੇ ਟੀਚੇ ਨੇ, ਮੈਂ ਇੱਕ ਬਹੁਤ ਫੀਅਰਲੈਸ ਲਾਈਫ ਜੀਣੀ ਚਾਹੁੰਦਾ, ਜਿਹਨੂੰ ਕਹਿੰਦੇ ਵੀ ਡਰ ਕੋਈ ਨਹੀਂ।
ਠੀਕ ਹੈ ਜੀ। ਡਰ ਕੋਈ ਨਹੀਂ।
ਇੱਕ ਅੰਦਰ ਦੀ ਜ਼ਮੀਰ ਨੂੰ ਜਾਗਦੀ ਰੱਖ ਕੇ। ਤੇ ਮੈਨੂੰ ਬੇਟਾ ਓਨੈਸਟ ਵਿਦ you, ਮੇਰੇ ਕੋਲ ਬੜੀ ਰਿਸਪੈਕਟ ਆ ਪੋਲੀਟੀਸ਼ੀਅਨਾਂ ਲਈ ਕਿ ਪੋਲੀਟੀਸ਼ੀਅਨ ਸਾਨੂੰ ਚਾਹੀਦੇ, ਮੁਲਕ ਚਲਾਉਣੇ ਆ।
ਹਾਂਜੀ, ਚੰਗੇ ਪੋਲੀਟੀਸ਼ੀਅਨ।
ਹਾਂ, ਮੇਰੀ ਵੈਸੇ ਇਹ ਵੀ ਮੈਂ ਲੋਕ ਬੜੇ ਵਧੀਆ ਕੰਮ ਕਰਦੇ ਨੇ, ਬੜੇ ਬਿਜ਼ਨਸ ਚਲਾਉਂਦੇ ਨੇ, ਬੜੇ ਅਮੀਰ ਹੋ ਜਾਂਦੇ ਨੇ, ਮੈਂ ਉਹਨਾਂ ਲਈ ਵੀ ਬੜੀ ਰਿਸਪੈਕਟ ਹੈ।
ਹਾਂਜੀ। ਹਾਂਜੀ।
ਪਰ ਮੇਰੀ ਨਾ ਅਮੀਰਾਂ ਨਾਲ ਬਣਦੀ ਹੈ ਤੇ ਨਾ ਮੇਰੀ ਪੋਲੀਟੀਸ਼ੀਅਨਾਂ ਨਾਲ ਬਣਦੀ ਹੈ।
ਅੱਛਾ ਜੀ।
ਹਾਂ, ਇੱਕ ਆਪਣੀ ਦੁਨੀਆ ਵਸਾਈ ਹੋਈ ਹੈ ਜਿਹਦੇ ਰੰਗ 'ਚ ਰਹੀਦਾ ਆ, ਨਾ ਕੋਈ ਡਰ, ਨਾ ਡੁੱਕਰ, ਨਾ ਕੋਈ ਉਲਾਂਭਾ ਦੇ ਸਕਦਾ, ਨਾ ਕੋਈ, ਰਾਈਟ?
ਹਾਂਜੀ।
ਸੋ ਮੈਂ ਨਹੀਂ, ਤੁਸੀਂ ਮੈਨੂੰ ਕਦੀ ਵੀ ਜ਼ਿੰਦਗੀ 'ਚ ਪੋਲੀਟੀਸ਼ੀਅਨ ਦੇ ਰੂਪ 'ਚ ਕਦੀ ਵੀ ਨਹੀਂ ਦੇਖੋਗੇ।
ਠੀਕ ਹੈ ਜੀ। ਮੈਂ ਰੀਜ਼ਨ ਮੈਂ ਇਹ ਕੁਐਸਚਨ ਤੁਹਾਨੂੰ ਪੁੱਛਿਆ ਬਾਠ ਸਾਹਿਬ, ਕਿਉਂਕਿ ਚੰਗੇ ਬੰਦਿਆਂ ਦੀ ਹਰ ਕਿਤੇ ਲੋੜ ਹੁੰਦੀ ਹੈ ਤੇ ਰਾਜਨੀਤੀ ਵਿੱਚ ਵੀ ਲੋੜ ਆ, ਤੇ ਉਹ ਸੀ ਮਕਸਦ।
ਨਹੀਂ, ਹਾਂ ਠੀਕ ਹੈ, ਤੁਹਾਡੀ ਗੱਲ ਨਾਲ ਮੈਂ ਬਹੁਤ ਸਹਿਮਤ ਹਾਂ, ਪਰ ਮੈਂ ਆਪਣੇ ਟਰੈਕ ਤੋਂ ਨਹੀਂ ਨਾ ਲਹਿਣਾ ਚਾਹੁੰਦਾ।
ਬਿਲਕੁਲ ਜੀ, ਬਿਲਕੁਲ।
ਹਾਂ, ਮੈਨੂੰ ਕਿਸੇ ਝੁੱਗੀਆਂ ਵਾਲਿਆਂ ਦੇ ਵਿੱਚ ਬਹਿ ਕੇ ਉੱਥੇ ਜੋ ਮੈਂ ਲੰਚ ਉਹਨਾਂ ਨਾਲ ਜਦੋਂ ਸਾਂਝਾ ਕਰਦਾ, ਮੈਨੂੰ ਲੱਗਦਾ ਹੁੰਦਾ ਵੀ ਮੈਂ ਕਿਤੇ ਸੁਰਗਾਂ 'ਚ ਬੈਠਾ ਕਿ ਮੇਰੇ ਉਹ ਯਾਰ ਨੇ।
ਹਾਂਜੀ। ਅੱਛਾ ਜੀ।
ਮੇਰੀਆਂ ਬੜੀਆਂ ਸਾਰੀਆਂ, ਮੈਂ ਪੰਜਾਬ ਫੇਰੀ ਤੇ ਬੜਾ ਜਾਂਦਾ, 7-8 ਵਾਰੀ ਜਾਂਦਾ, ਬੜੇ ਐਸੇ ਜਗ੍ਹਾ ਨੇ, ਬੜੇ ਐਸੇ ਆਸ਼ਰਮ ਨੇ ਜਿਹੜੇ ਮੈਨੂੰ ਉਡੀਕਦੇ ਨੇ ਤੇ ਮੈਂ ਉਹਨਾਂ ਨੂੰ ਉਡੀਕ ਉਹਨਾਂ ਦੀ ਲੰਮੀ ਨਹੀਂ ਕਰ ਸਕਦਾ ਤੇ ਮੈਨੂੰ ਉਹ ਦਿਸਦੇ ਰਹਿੰਦੇ ਨੇ, ਯਾਦ ਆਉਂਦੇ ਰਹਿੰਦੇ, ਸੁਪਨਿਆਂ 'ਚ ਆਉਂਦੇ ਨੇ।
ਹਾਂਜੀ।
ਸੋ ਜੇ ਮੈਂ ਆਪਣੇ ਆਪ ਨੂੰ ਪੋਲੀਟੀਕਲੀ ਐਕਟਿਵ ਕਰ ਲੂੰਗਾ ਤੇ ਜਦ ਕਿ ਤੇ ਹੁਣ ਤੇ ਮੈਂ ਬਿਜ਼ਨਸ ਵਾਈਜ਼ ਵੀ ਬੱਚੇ ਸਹੁਰਾ ਸਾਂਭਦੇ, ਮੈਂ ਉੱਧਰੋਂ ਵੀ ਹੌਲੀ ਹੌਲੀ ਬਾਹਰ ਆ ਗਿਆ ਤੇ ਮੈਨੂੰ ਇੰਝ ਲੱਗਦਾ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਤੰਦਰੁਸਤ ਹਾਂ, ਦਿਲ ਸੌਫਟ ਏ, ਦਿਲ ਧੜਕ ਰਿਹਾ ਏ ਤੇ ਦਿਲੋਂ ਕੁਛ ਆਪਣੇ ਸਮਾਜ ਦੀ ਕਰਨ ਦੀ ਇੱਕ ਨਿਹਚਾ ਆ ਤੇ ਉਹ ਵੀ ਬੜਾ ਰਿਹਾ ਹੈ।
ਹਾਂਜੀ। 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 ਹਾਂਜੀ।
ਤਾਂ ਫਿਰ ਇਸ ਤਰ੍ਹਾਂ ਜ਼ਿੰਦਗੀ ਨਿਕਲ ਜਾਏਗੀ ਤਾਂ ਹੋਰ ਫਿਰ ਕੀ ਲੈਣਾ ਆਪਾਂ।
ਹਾਂਜੀ। ਤਾਂ ਇਹ ਵੀ ਮੈਂ ਸਮਝਦਾ ਨਾ ਬਾਠ ਸਾਹਿਬ ਕਿ ਇਹ ਜਿਹੜਾ ਵਿਜ਼ਨ ਦਾ ਕਲੀਅਰ ਹੋਣਾ, ਇਹ ਵੀ ਇੱਕ ਜਿਹੜਾ ਗੁਣ ਆ ਤੁਹਾਡਾ ਵੀ ਜਿਹਨੇ ਤੁਹਾਨੂੰ ਸਫਲਤਾ ਦੇ, ਮੈਂ ਕਹਿ ਲਵਾਂ ਵੀ ਸਭ ਤੋਂ ਉੱਚੇ ਪਾਇਦਾਨ ਦੇ ਉੱਤੇ ਲਿਆ ਕੇ ਖੜਾ ਕੀਤਾ, ਇਹ ਜ਼ਰੂਰੀ ਹੈ ਵੀ।
ਹਾਂਜੀ ਹਾਂਜੀ ਜੀ। ਹਾਂ, ਨਹੀਂ ਬੇਟਾ, ਵੈਸੇ ਵੀ ਜ਼ਿੰਦਗੀ ਨਾ ਮੈਂ ਇੱਕ ਦੋ ਤੁਹਾਡੇ ਨਾਲ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰ ਲੈਣਾ ਗੱਲਾਂ ਬਾਤਾਂ, ਟਾਈਮ ਨੂੰ ਮੱਦੇਨਜ਼ਰ ਰੱਖਦੇ ਹੋਏ। ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਾ ਬਹੁਤ ਜ਼ਰੂਰੀ ਹੈ। ਕਾਮਯਾਬ ਬੰਦਾ ਉਹ ਹੋ ਸਕਦਾ ਜਿਹਦੇ 'ਚ ਸਾਰੇ ਗੁਣ ਨੇ।
ਠੀਕ ਹੈ ਜੀ।
ਸਾਰੇ ਗੁਣ ਦਾ ਮਤਲਬ ਆ ਵੀ ਉਹਨੂੰ ਬਿਜ਼ਨਸ ਦੀ ਜਾਂ ਕੰਮ ਦੀ ਵੀ ਪੂਰੀ ਨੌਲੇਜ ਹੈ, ਉਹਨੂੰ ਸਮਾਜ ਨਾਲ ਕਿੱਦਾਂ ਵਿਚਰਨਾ ਉਹਨੂੰ ਉਹ ਵੀ ਨੌਲੇਜ ਹੈ, ਉਹਨੂੰ ਬਾਕੀਆਂ ਦਾ ਵੀ ਫਿਕਰ ਹੈ, ਰਾਈਟ?
ਹਾਂਜੀ। ਹਾਂਜੀ। ਹਾਂਜੀ।
ਤੇ ਉਹ ਸੁੱਚਾ ਰਵੇ, ਰਾਈਟ?
ਹਾਂਜੀ। ਹਾਂਜੀ।
ਤੇ ਉਹ ਸੁੱਚਾ ਬੰਦਾ ਉਦੋਂ ਹੀ ਰਹੇਗਾ ਜਦੋਂ ਉਹ ਕਿਸੇ ਇੱਦਾਂ ਦੇ ਝੰਜਟ ਦੇ ਵਿੱਚ ਨਹੀਂ ਪੈਂਦਾ, ਰਾਈਟ?
ਹਾਂਜੀ।
ਹੁਣ ਸਾਨੂੰ ਬੜੇ ਫੋਨ ਆਉਂਦੇ ਨੇ, ਬਾਠ ਸਾਹਿਬ ਹੁਣ ਕਾਨਫਰੰਸ ਕਰਾਈ ਆ, ਮੈਂ $500 ਭੇਜਣ ਲੱਗਾ।
ਹਾਂਜੀ।
ਅਸੀਂ ਉਹਨਾਂ ਨੂੰ ਕਹਿੰਦੇ ਵੀ $500 ਤੁਹਾਡੇ ਵਾਲਾ ਤੇ 500 ਮੇਰੇ ਤੋਂ ਹੋਰ ਲੈ ਲਓ ਤੇ ਤੁਸੀਂ ਆਪਾਂ 1000 ਆਪਣੇ ਪਿੰਡ ਕਿਸੇ ਗਰੀਬ ਦੇ ਮਤਲਬ ਗਰੀਬ ਨੂੰ ਦੇ ਦਿਓ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਕਿਉਂਕਿ ਮੈਂ ਉਹ ਚੱਕਰ 'ਚ ਨਹੀਂ ਪੈਣਾ ਮੰਗਦਾ। ਸਾਡੇ ਬੜੇ ਲੋਕ, ਚੰਗੀਆਂ ਚੰਗੀਆਂ ਸੰਸਥਾਵਾਂ ਨੇ, ਉਹ ਸੰਸਥਾਵਾਂ ਖੁੱਲ੍ਹਦੀ ਏ, 12, 15, 20 ਮੈਂਬਰ ਹੁੰਦੇ ਨੇ, ਪਹਿਲਾ ਸਾਲ ਬਹੁਤ ਵਧੀਆ ਚੱਲਦਾ, ਦੂਏ ਸਾਲ ਇਲੈਕਸ਼ਨ ਹੋਣੀ ਹੁੰਦੀ ਆ, ਜਾਨੂੰ ਡਾਂਗ ਸੋਟਾ ਚੱਲ ਪੈਂਦਾ, ਤੀਏ ਸਾਲ ਉਹ 'ਚ ਘਪਲੇ ਦਾ ਰੌਲਾ ਪੈਣ ਲੱਗ ਜਾਂਦਾ।
ਹਾਂਜੀ। ਬਿਲਕੁਲ ਜੀ।
ਸੋ ਮੈਂ ਉਹਨਾਂ ਚੀਜ਼ਾਂ ਤੋਂ ਵੈਸੇ ਹੀ ਦੂਰ ਰਹਿਣਾ, ਕਿਉਂਕਿ ਉਸ ਰਾਹ ਹੀ ਕੀ ਜਾਣਾ ਜਿਹੜਾ ਰਾਹ ਤੁਹਾਨੂੰ ਪਸੰਦ ਹੀ ਨਹੀਂ।
ਹਾਂਜੀ।
ਸੋ ਸਿੱਧੀ ਜਿਹੀ ਜ਼ਿੰਦਗੀ ਜੀਣ ਦੇ ਵਿੱਚ ਬਹੁਤ ਨਜ਼ਾਰਾ, ਪਰ ਇੰਨਾ ਮੈਂ ਜ਼ਰੂਰ ਆਪਣੇ ਦਰਸ਼ਕਾਂ ਨਾਲ ਸਾਂਝ ਕਰਦਾ, ਜ਼ਿੰਦਗੀ ਸਾਡੇ ਆਪਣੇ ਹੱਥ ਆ।
ਹਾਂਜੀ।
ਇਹਨੂੰ ਜਿੱਦਾਂ ਦੀ ਮਰਜ਼ੀ ਬਣਾ ਲਓ।
ਠੀਕ ਹੈ ਜੀ।
ਜਿੱਦਾਂ ਮਰਜ਼ੀ, ਜਿੱਥੇ ਮਰਜ਼ੀ ਰਹਿ ਕੇ।
ਬਿਲਕੁਲ।
ਇੱਕ ਅੱਜ ਬ੍ਰਿਸਬਨ ਦੇ ਵਿੱਚ ਕਰੋੜਪਤੀ ਸ਼ਾਇਦ ਨੀਂਦ ਦੀ ਗੋਲੀ ਲੈ ਕੇ ਸੌਂਦਾ ਹੋਊ, ਤੇ ਪਰ ਮੈਂ ਇਹ ਵੀ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਬ੍ਰਿਸਬਨ ਦੇ ਵਿੱਚ ਜਿਹਦੇ ਕੋਲ ਖਾਣ ਲਈ ਪੈਸੇ ਨਹੀਂ, ਉਹ ਇੱਕ ਮਹਾਰਾਜੇ ਵਾਲੀ ਰਾਤ ਨੂੰ ਜ਼ਿੰਦਗੀ ਸੌਂਦਾ ਹੋਊਗਾ।
ਹਾਂਜੀ।
ਇਹ ਤਾਂ ਸਾਡੇ ਤੇ ਨਿਰਭਰ ਕਰਦਾ।
ਬਿਲਕੁਲ ਜੀ, ਬਿਲਕੁਲ।
ਜੀ।
ਤੇ ਬਾਠ ਸਾਹਿਬ, ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ, ਖਾਸ ਕਰ ਜਿਹੜੀ ਨੌਜਵਾਨ ਪੀੜ੍ਹੀ ਆ, ਹਲੇ ਵੀ ਸੰਘਰਸ਼ ਕਰ ਰਹੀ ਆ, ਤੇ ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਮੇਰਾ ਫੇਵਰੇਟ ਸਬਜੈਕਟ ਹੈ ਨੌਜਵਾਨਾਂ ਦਾ। ਬੱਚਿਓ, ਹਿੰਮਤ ਮਾਰੋ, ਪਹੁੰਚੋਗੇ ਤਾਂਹੀਓ ਜੇ ਤੁਰੋਗੇ, ਨਹੀਂ ਤਾਂ ਪਹੁੰਚ ਨਹੀਂ ਪਾਓਗੇ।
ਠੀਕ ਹੈ।
ਉਹਦੇ ਲਈ ਮੈਂ ਫੇਰ ਇੱਕ ਵਾਰੀ ਰਿਪੀਟ ਕਰਦਾ, ਆਪਣੇ ਆਪ ਨੂੰ ਮੁਹੱਬਤ ਕਰੋ।
ਹਾਂਜੀ।
ਆਪਣਾ ਗੋਲ, ਤੁਹਾਡੀ ਡਾਇਰੀ ਦੇ ਪੰਨੇ ਮੋਹਰਲੇ 6-6 ਮਹੀਨੇ ਲਈ ਭਰੇ ਹੋਣੇ ਚਾਹੀਦੇ, ਤੁਸੀਂ ਕਦੋਂ ਕੀ ਕਰਨਾ।
ਠੀਕ ਹੈ।
ਜੀਵਨ ਰੂਪੀ ਜਿਹੜੀ ਪੌੜੀ ਆ, ਇਹ ਤੇ ਸਾਲ ਦੇ ਵਿੱਚ ਜੇ ਨਹੀਂ ਤਾਂ ਹਰ ਦੂਜੇ ਸਾਲ ਇੱਕ ਪੌੜਾ ਚੜ੍ਹਨਾ ਬਹੁਤ ਜ਼ਰੂਰੀ ਹੈ।
ਠੀਕ ਹੈ ਜੀ।
ਰੱਜ ਕੇ ਕੰਮ ਕਰੋ। ਸੁੱਖੀ ਬਾਠ 18-18 ਘੰਟੇ ਕੰਮ ਕਰਦਾ ਰਿਹਾ।
ਹਾਂਜੀ।
ਪਰ ਸੁੱਖੀ ਬਾਠ ਉਦਣ ਪੜ੍ਹਦਾ ਵੀ ਰਿਹਾ।
ਠੀਕ ਹੈ ਜੀ।
ਰਾਈਟ, ਪੜ੍ਹਾਈ ਜਾਰੀ ਰੱਖੋ।
ਹਾਂਜੀ।
ਵਧੇ ਮੁਕਾਮ ਤੇ ਜਾਣ ਲਈ ਅੱਜ ਇੱਕ ਬੇਟਾ ਤੁਸੀਂ ਬੜੀ ਗੱਲ ਸੁਣੀ ਆ ਵੀ ਦਿਨ ਸਦਾ ਇੱਕੋ ਜਿਹੇ ਨਹੀਂ ਹੁੰਦੇ। ਕੌਣ ਨਹੀਂ ਸਟਰਗਲ ਵਿੱਚ ਹੀ ਲੰਘਦਾ?
ਬਿਲਕੁਲ ਜੀ।
ਸੁੱਖੀ ਬਾਠ ਨੇ ਕੀ ਨਹੀਂ ਵੇਖਿਆ?
ਹਾਂਜੀ।
You know what I mean?
ਹਾਂਜੀ।
ਗੋਰਿਆਂ ਦੇ ਫਾਰਮਾਂ 'ਚ ਟਰੈਕਟਰ ਚਲਾ, ਮਸ਼ਰੂਮ ਫਾਰਮਾਂ 'ਚ ਕੰਮ ਕਰ, ਟੈਕਸੀ ਚਲਾ।
ਹਾਂਜੀ।
ਕੀ ਨਹੀਂ ਕੀਤਾ?
ਹਾਂਜੀ।
ਰਾਈਟ?
ਹਾਂਜੀ।
ਹਾਂ, what's wrong with it? ਕੰਮ 'ਚ ਕੀ ਹਰਜ ਹੈ, ਜਿਹੜਾ ਮਰਜ਼ੀ ਕੰਮ ਹੋਵੇ।
ਬਿਲਕੁਲ ਜੀ।
ਰਾਈਟ? ਸੋ ਆਪਣੇ ਗੋਲ ਟੀਚੇ, ਇੱਕ ਜ਼ਰੂਰ ਮੈਂ ਐਡ ਕਰ ਦਿੰਦਾ ਬੱਚਿਆਂ ਲਈ ਖਾਸ ਕਰ, ਤੁਸੀਂ ਕਿਹਾ, ਫੀਅਰਲੈਸ ਜ਼ਿੰਦਗੀ ਬਣਾ ਲਓ, ਜਿਹਦੇ 'ਚ ਡਰ ਕੋਈ ਨਹੀਂ।
ਹਾਂਜੀ।
ਤੇ ਜ਼ਿੰਦਗੀ ਉਦੋਂ ਹੀ ਹੋ ਸਕਦੀ ਆ ਜੇ ਤੁਸੀਂ ਕੋਈ ਗਲਤ ਕੰਮ ਨਹੀਂ ਕਰਦੇ, ਤੁਹਾਡੇ ਕੋਈ ਦਾਗ ਨਹੀਂ ਲਾ ਸਕਦਾ। ਤੇ ਤੁਸੀਂ ਜਦੋਂ ਸਮਾਜ ਵਿੱਚ ਜਾਂਦੇ ਹੋ, ਕੋਈ ਸਮਾਗਮ ਹੋ ਰਿਹਾ ਹੈ, ਇਕੱਠ ਹੋਇਆ ਹੋਏ ਤੇ ਤੁਹਾਡੀ ਛਾਤੀ ਚੌੜੀ ਹੈ ਤੇ ਤੁਸੀਂ ਨਿਧੜਕ ਉਸ ਇਕੱਠ ਵਿੱਚ ਤੁਰੇ ਜਾ ਰਹੇ ਹੋ ਕਿ ਤੁਹਾਡਾ ਕੋਈ ਵੈਰੀ ਨਹੀਂ ਹੈ।
ਠੀਕ ਹੈ।
ਤੁਸੀਂ ਕਿਸੇ ਨਾਲ ਧੋਖਾ ਨਹੀਂ ਕੀਤਾ, ਤੁਸੀਂ ਕਿਸੇ ਨੂੰ ਫਰੇਬ ਨਹੀਂ ਕੀਤਾ। ਤੇ ਜੇ ਤੁਸੀਂ ਫੀਅਰਲੈਸ ਆ ਤੇ ਤੁਸੀਂ ਕ੍ਰੀਏਟਿਵ ਹੋਵੋਗੇ।
ਠੀਕ ਹੈ।
ਤੇ ਜ਼ਿੰਦਗੀ ਕ੍ਰੀਏਟਿਵ ਹੋਣ ਤੋਂ ਬਿਨਾਂ ਵਧੀਆ ਨਹੀਂ ਹੋ ਸਕਦੀ।
ਠੀਕ ਹੈ।
ਸੋ ਇਹ ਦੋ ਚਾਰ ਚੀਜ਼ਾਂ ਫਿਰ ਕਦੀ ਟਾਈਮ ਲੱਗਾ ਤੇ ਆਪਾਂ ਹੋਰ ਲੰਮੀਆਂ ਵੀ ਬਾਤਾਂ ਪਾਵਾਂਗੇ।
ਬਿਲਕੁਲ ਬਿਲਕੁਲ ਬਾਠ ਸਾਹਿਬ, ਤੇ ਪ੍ਰਮਾਤਮਾ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ ਤੇ ਤੁਸੀਂ ਇਸੇ ਤਰ੍ਹਾਂ ਹੀ ਪੰਜਾਬ, ਪੰਜਾਬੀਅਤ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਮਾਨਵਤਾ ਦੀ ਸੇਵਾ ਕਰਦੇ ਰਹੋ। ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਲਈ ਬਹੁਤ ਬਹੁਤ ਧੰਨਵਾਦ ਬਾਠ ਸਾਹਿਬ।
Thank you very much Deep. 7 Seas Television ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ। ਦੋਸਤੋ, ਆਓ ਦਿਲਾਂ ਦੇ ਵਿੱਚ ਮੁਹੱਬਤਾਂ ਦੇ ਦੀਵੇ ਬਾਲੀਏ, ਨਹੀਂ ਤੇ ਕੰਧਾਂ ਦੇ ਤੇ ਸਾਰੇ ਬਾਲ ਕੇ ਬੈਠੇ ਨੇ। ਸੋ ਧੰਨਵਾਦ, thank you very much.